ਜਿੱਦਾਂ ਹੀ ਮਾਰਕ ਕਾਰਨੀ ਸਾਹਿਬ ਆਏ, ਉਹਨਾਂ ਨੇ ਸਭ ਤੋਂ ਪਹਿਲੀ ਚੀਜ਼ ਇਹ ਕੰਜ਼ਿਊਮਰ ਜਿਹੜਾ ਕਾਰਬਨ ਟੈਕਸ ਹੈ, ਉਹ ਹਟਾਇਆ। ਹੁਣ ਉਹਨਾਂ ਦਾ ਕਹਿਣਾ ਕਿ ਚਲੋ ਜੀ, ਤੁਹਾਡੀ ਜੇ ਇਹ ਗੱਲ ਸੀਗੀ ਤੇ ਮੈਂ ਹਟਾਤਾ, ਮੈਨੂੰ ਪਤਾ ਕਿ ਤੁਹਾਡਾ ਕਹਿਣਾ ਕਿ ਉਹਨਾਂ ਦੇ ਹੇਠ ਹੀ ਇਹ ਜਿਹੜੀ ਚੀਜ਼ ਹੈ ਇਹ ਸ਼ੁਰੂ ਹੋਈ ਸੀਗੀ। ਹੁਣ ਜਿਹੜਾ ਐਕਸ ਦਾ ਟੈਕਸ ਦਾ ਜਿਹੜਾ ਨਾਰਾ ਹੈ, ਕਿਉਂਕਿ ਮੈਨੂੰ ਪਤਾ ਕਿ ਉਹਦੇ ਉੱਪਰ ਹੀ ਇਲੈਕਸ਼ਨ ਪੂਰਾ ਲੜਿਆ ਜਾਣਾ ਸੀ, ਤੇ ਅੱਜ ਦਾ ਇੱਕ ਜਿਹੜਾ ਪਹਿਲਾ ਨਾਰਾ ਹੈ ਉਹ ਕੀ ਹੈਗਾ?
So let's be clear, carbon tax ਜਾਂ ਐਕਸ ਟੈਕਸ ਹਜੇ ਉਹਨੇ ਹਟਾਇਆ ਨਹੀਂ। ਮਾਰਕ ਕਾਰਨੀ ਨੇ ਕਾਰਬਨ ਟੈਕਸ ਹਟਾਇਆ ਨਹੀਂ। ਉਹਨੇ ਹਜੇ because ਵੋਟਾਂ ਦੇ ਚੱਕਰਾਂ ਚ, ਇਲੈਕਸ਼ਨ ਕਰਕੇ ਉਹਨੇ ਜਿਹੜੀ ਕਾਸਟ ਸੀਗੀ ਉਹਦੀ ਜ਼ੀਰੋ ਕਰਤੀ ਆ, ਪੌਜ਼ ਕੀਤਾ, ਹਟਾਇਆ ਨਹੀਂ ਹਜੇ। ਉਹ ਇਹ ਪ੍ਰੋਮਿਸ ਕਰ ਰਿਹਾ, ਜੇ ਉਹ ਪ੍ਰਾਈਮ ਮਿਨਿਸਟਰ ਬਣ ਗਿਆ, ਉਹਨੇ ਇੱਕ ਹੋਰ, ਉਹਦੀ ਆਪ ਦੀ ਵਰਡਿੰਗ ਆ, ਸ਼ੈਡੋ ਕਾਰਬਨ ਟੈਕਸ ਲੈ ਕੇ ਆਊਗਾ। ਸ਼ੈਡੋ ਕਾਰਬਨ ਟੈਕਸ ਹੋਰ ਵੀ ਮਹਿੰਗਾ ਹੋਊਗਾ ਅੱਜ ਦੀ ਡੇਟ ਦੇ ਨਾਲੋਂ, because ਇਹਨਾਂ ਨੇ ਸਾਰੀ ਇੰਡਸਟਰੀ ਨੂੰ ਟੈਕਸ ਕਰਨਾ, ਉਹਦੇ ਵਿੱਚ ਕੋਈ ਰੀਬੇਟ ਨਹੀਂ ਮਿਲਣਾ। ਬੇਸਿਕਲੀ ਹੋਰ ਵੀ ਮਹਿੰਗਾਈ ਹੋਊਗੀ। ਹੁਣ ਜੇ ਅਸੀਂ ਗੈਸ, ਗਰੋਸਰੀ, ਹੋਮ ਹੀਟਿੰਗ ਦੀ ਕਾਸਟ ਦੇਖ ਰਹੇ ਹਾਂ ਕਿੰਨੀ ਜ਼ਿਆਦਾ ਵੱਧ ਗਈ ਆ, ਇਹ ਹੋਰ ਵੀ ਵਧੂਗੀ, because ਇਹਨੇ ਇਹ ਪ੍ਰੋਮਿਸ ਨਹੀਂ ਕੀਤਾ ਵੀ ਮੈਂ ਪੂਰੇ ਦਾ ਪੂਰਾ ਹਟਾਊਂਗਾ। ਕੱਲੇ ਸਿਰਫ ਪੀਅਰ ਪੋਲੀਐਵ ਸਾਹਿਬ ਆ ਜਿਹੜੇ ਅਸੀਂ industrial and consumer carbon tax ਨੂੰ ਖਤਮ ਕਰਾਂਗੇ।
ਜੜੋਂ ਹਟਾ ਦੋਗੇ। ਜਗਮੀਤ ਸਿੰਘ ਸਾਹਿਬ ਨੇ ਕਿਹਾ, ਐਨਡੀਪੀ ਲੀਡਰ ਜਗਮੀਤ ਸਿੰਘ ਨੇ, ਕਿ ਦੋਨੇ ਸਰਕਾਰਾਂ ਨੂੰ ਜਾਂ ਦੋਨੇ ਪਾਰਟੀਆਂ ਨੂੰ ਇੱਕ ਕਿਹਾ ਕਿ ਜਿਹੜਾ ਤੁਸੀਂ ਕੈਪੀਟਲ ਗੇਨ ਟੈਕਸ ਖਤਮ ਕਰਨ ਦੀ ਗੱਲ ਕਰਦੇ ਹੋ, ਇਹ ਨਹੀਂ ਹੋਣਾ ਚਾਹੀਦਾ। ਸੋ ਤੁਹਾਡਾ ਉੱਤੇ ਕੀ ਕਹਿਣਾ ਜੀ? ਉਹ ਕਹਿੰਦੇ ਨੇ ਬਹੁਤ ਨੁਕਸਾਨ ਹੋਰ ਹੋ ਜਾਣਾ ਜੀ, 19 ਬਿਲੀਅਨ ਡਾਲਰ ਦਾ ਹਿਸਾਬ ਕੱਢਿਆ ਉਹਨਾਂ ਨੇ।
ਸਿਰਫ ਕੰਜ਼ਰਵੇਟਿਵ ਪਾਰਟੀ ਸੀਗੀ ਜਿਹੜੀ ਸ਼ੁਰੂ ਤੋਂ ਅਸੀਂ we were against the capital gains tax hike. ਇਹ ਯਾਦ ਰੱਖਣਾ ਚਾਹੀਦਾ, ਲਿਬਰਲਸ ਹੀ ਲੈ ਕੇ ਆਏ ਆ। ਜਦੋਂ ਮਾਰਕ ਕਾਰਨੀ ਉਹਨਾਂ ਦਾ ਇਕਨੋਮਿਕ ਐਡਵਾਈਜ਼ਰ ਸੀਗਾ, ਉਹੀ ਲੈ ਕੇ ਆਇਆ। ਹੁਣ ਅਗੇਨ ਵੋਟਾਂ ਦੇ ਚੱਕਰਾਂ 'ਚ ਹੁਣ ਕਹਿ ਰਿਹਾ ਉਹਨਾਂ ਨੇ ਨਹੀਂ ਲਾਉਣਾ। ਦੇਖੋ, ਇਹ ਜਿਹੜੀ ਇਲੈਕਸ਼ਨ ਆ, ਸਭ ਤੋਂ ਇੰਪੋਰਟੈਂਟ ਇਲੈਕਸ਼ਨ ਆ। ਕੈਨੇਡੀਅਨਸ ਕੋਲ ਕਲੀਅਰ ਕੱਟ ਚੋਇਸ ਆ, ਜਾਂ ਤਾਂ ਉਹ ਇੱਕ ਮਾਰਕ ਕਾਰਨੀ ਨੂੰ ਇਲੈਕਟ ਕਰ ਸਕਦੇ ਆ, ਲਿਬਰਲਸ ਨੂੰ ਰੀ-ਇਲੈਕਟ ਕਰ ਸਕਦੇ ਆ ਚੌਥੇ ਟਰਮ ਲਈ, ਜਿਨ੍ਹਾਂ ਨੇ ਤੁਹਾਡੀ ਹਾਊਸਿੰਗ ਡਬਲ ਕੀਤੀ ਆ, ਕ੍ਰਾਈਮ ਵਧਾਇਆ ਆ, ਕਾਰਬਨ ਟੈਕਸ ਜਿਹੜਾ ਲਾਇਆ ਇਹਨਾਂ ਨੇ ਤੇ ਹੋਰ ਵੀ ਵਧਾਉਣਗੇ, ਤੇ ਇਹੀ ਪ੍ਰੋਮਿਸ ਉਹ ਕਰ ਰਹੇ ਆ ਵੀ ਜਿਹੜੀ ਮਹਿੰਗਾਈ ਆ ਹੋਰ ਵੀ ਮਹਿੰਗੀ ਹੋ ਜਾਣੀ ਆ। ਇਹਨਾਂ ਦੀਆਂ ਪਾਲਿਸੀਜ਼ ਨਾ ਚੇਂਜ ਹੋਈਆਂ, head of the party change ਹੋਇਆ, ਪਰ ਮਿਨਿਸਟਰਸ ਵੀ ਉਹੀ ਆ, ਪਾਲਿਸੀਜ਼ ਉਹੀ ਨੇ।
BTV BROADCASTING ਤੇ ਇੱਕ ਹੋਰ ਐਪੀਸੋਡ ਅਸੀਂ ਲੈ ਕੇ ਆਏ ਹਾਂ ਜਿਹਦਾ ਨਾਮ ਹੈ ਡੋਰ ਨੌਕਿੰਗ। ਬਿਲਕੁਲ ਜੀ, ਡੋਰ ਨੌਕਿੰਗ ਦੇ ਜਿਹੜੇ ਤੁਹਾਡੇ ਸਵਾਲ ਸਾਡੇ ਕੋਲ ਪਹੁੰਚਦੇ ਨੇ, ਅਸੀਂ ਬਾਰ-ਬਾਰ ਆਪਣੇ ਕੈਂਡੀਡੇਟਸ ਤੋਂ ਪੁੱਛਦੇ ਹਾਂ ਜੀ। ਤੁਹਾਡੇ ਕਈ ਕੰਸਰਨਸ ਨੇ, ਕਈ ਸਵਾਲ ਨੇ, ਕਈ ਗੱਲਾਂ ਬਾਤਾਂ ਨੇ। ਕਈ ਵਾਰ ਇਹ ਸਮਝ ਨਹੀਂ ਆਉਂਦੀ ਕਿ ਇਹ ਜਿਹੜੇ ਮੈਂਬਰ ਆਫ ਪਾਰਲੀਮੈਂਟ ਦੇ ਕੈਂਡੀਡੇਟਸ ਨੇ, ਉਹਨਾਂ ਨੂੰ ਇਹ ਸਵਾਲ ਪੁੱਛਣੇ ਸਹੀ ਨੇ ਜਾਂ ਨਹੀਂ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੀ ਜਿਹੜੀ ਆਵਾਜ਼ ਬਣ ਕੇ ਅਸੀਂ ਕੈਂਡੀਡੇਟਸ ਤੱਕ ਪਹੁੰਚੀਏ, ਸੋ that ਇਹ ਤੁਹਾਡੀ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਗੂੰਜਣ ਤੇ ਤੁਹਾਡੇ ਜਿਹੜੇ ਕੰਸਰਨਸ ਨੇ ਉੱਥੇ ਜਾ ਕੇ ਉਹ ਦੱਸ ਸਕਣ। ਸੋ ਅੱਜ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਜਿਹੜੇ ਆਏ ਨੇ ਕੈਂਡੀਡੇਟ ਕਵਾਂ ਜਾਂ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ Jasraj Hallan ਸਾਹਿਬ ਫੋਰੈਸਟ ਲਾਨ ਤੋਂ, ਔਰ ਇਸ ਵਾਰ ਉਹ ਕੈਲਗਰੀ ਈਸਟ ਤੋਂ ਜਿਹੜੇ ਨੇ ਆਪਣੀ ਕੰਜ਼ਰਵੇਟਿਵ ਪਾਰਟੀ ਵੱਲੋਂ ਲੜਨ ਜਾ ਰਹੇ ਨੇ ਜੀ ਇਲੈਕਸ਼ਨ ਔਰ ਬਹੁਤ ਐਕਟਿਵ ਨੇ ਔਰ ਫੇਸ ਆਫ ਕੰਜ਼ਰਵੇਟਿਵ ਪਾਰਟੀ ਬਿਲਕੁਲ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਕਿਤੇ ਵੀ ਚੱਲ ਜਾਓ, ਜਿੱਥੇ ਵੀ ਇਲੈਕਸ਼ਨਸ ਚੱਲ ਰਹੇ ਨੇ, ਹਲਨ ਸਾਹਿਬ ਤੁਹਾਨੂੰ ਉੱਥੇ ਜ਼ਰੂਰ ਨਜ਼ਰ ਆਣਗੇ ਕੰਜ਼ਰਵੇਟਿਵ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋਏ ਆ। ਸੋ ਸਭ ਤੋਂ ਪਹਿਲਾਂ ਭਾਜੀ, ਬਹੁਤ ਬਹੁਤ welcome ਹੈ ਜੀ, ਸ਼ੁਕਰੀਆ ਤੁਸੀਂ ਆਏ।
ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਆ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, thank you. ਮੈਨੂੰ ਪਤਾ ਤੁਸੀਂ ਬਹੁਤ ਬਿਜ਼ੀ ਹੋ ਜੀ ਤੇ ਤੁਹਾਨੂੰ ਕਹਿੰਦੇ ਨਾ ਫੜਨਾ ਬਹੁਤ ਇਸ ਟਾਈਮ ਔਖਾ ਹੈ।
<laughs> Not for you guys.
<laughs> ਕਿਉਂਕਿ ਨਹੀਂ, ਆਈ ਨੋ ਤੁਸੀਂ ਹਮੇਸ਼ਾ ਆ ਜਾਂਦੇ ਹੋ ਸਾਡੀ ਇੱਕ ਆਵਾਜ਼ ਤੇ। ਸਭ ਤੋਂ ਪਹਿਲਾਂ ਇਹ ਦੱਸੋ ਕਿ ਕੈਂਪੇਨਿੰਗ ਭਾਜੀ ਤੁਹਾਡੀ ਕਿਵੇਂ ਚੱਲ ਰਹੀ ਹੈ, ਪਾਰਟੀ ਦੀ ਕਿਵੇਂ ਚੱਲ ਰਹੀ ਹੈ ਔਰ ਤੁਹਾਡੇ ਟੂਰਸ ਜਿਹੜੇ ਨੇ ਉਹ ਕਿੱਦਾਂ ਚੱਲ ਰਹੇ ਨੇ?
ਬਿਲਕੁਲ ਜੀ, ਦੇਖੋ, ਸਾਡੀ ਕੈਂਪੇਨਿੰਗ ਇਸ ਇਲੈਕਸ਼ਨ ਦੇ ਵਿੱਚ ਨਹੀਂ ਸ਼ੁਰੂ ਹੋਈ। ਕੈਂਪੇਨਿੰਗ ਤਾਂ ਬਹੁਤ ਚਿਰਾਂ ਦੀ ਚੱਲਦੀ ਆ, ਬਟ ਜਿਹੜੇ ਕੰਸਰਨਸ ਆ ਉਹ ਚੇਂਜ ਨਹੀਂ ਹੋਏ। ਸੋ ਕੰਸਰਨਸ ਜਿਹੜੇ ਸਾਨੂੰ ਕਈ ਸਾਲਾਂ ਤੋਂ ਸੁਣਨ ਨੂੰ ਮਿਲ ਰਹੇ ਆ is cost of living, of course, ਜਿਹੜੇ ਲਿਬਰਲਸ ਦੇ ਥੱਲੇ ਪਿਛਲੇ 10 ਸਾਲ ਦੇ ਵਿੱਚ ਹਾਊਸਿੰਗ ਕਾਸਟ ਡਬਲ ਹੋਈ ਆ, ਕ੍ਰਾਈਮ ਵੱਧ ਗਿਆ ਬਹੁਤ ਜ਼ਿਆਦਾ, which is a big issue, crime ਜਿਹੜਾ ਹੈਗਾ ਇਸ਼ੂ, ਕਾਰਬਨ ਟੈਕਸ ਦਾ ਵੱਡਾ ਇਸ਼ੂ ਆ, ਜਸਟ ਓਵਰਆਲ ਜਿਹੜੀ ਕੈਨੇਡਾ ਦੀ ਇਕਨੋਮੀ ਵੀ ਆ, ਬਹੁਤ ਜ਼ਿਆਦਾ ਮਾੜਾ ਹਾਲ ਆ ਕੈਨੇਡਾ ਦਾ। ਆਫ ਕੋਰਸ ਫਿਰ ਕੈਨੇਡੀਅਨਸ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ। ਇਨ ਫੈਕਟ ਜਿਹੜੇ ਹੁਣ 2 ਮਿਲੀਅਨ ਤੋਂ ਉੱਪਰ ਲੋਕ ਇੱਕ ਮਹੀਨੇ ਦੇ ਵਿੱਚ ਫੂਡ ਬੈਂਕਸ ਨੂੰ ਜਾ ਰਹੇ ਨੇ, ਉਹ ਹਜੇ ਕੰਸਰਨਸ ਬਹੁਤ ਵੱਡੇ ਆ, ਹਜੇ ਚੱਲ ਰਹੇ ਆ। ਸੋ ਆਮ ਸੇਇੰਗ, ਕਹਿਣ ਦਾ ਮਤਲਬ ਇਹੀ ਆ ਵੀ ਜਿਹੜੇ ਕੰਸਰਨਸ ਕਈ ਸਾਲਾਂ ਤੋਂ ਪਹਿਲਾਂ ਸੀਗੇ, ਉਹ ਹਜੇ they got even worse.
Same ਹੀ ਚੱਲ ਰਹੇ ਨੇ ਜੀ।
So there is no difference between that and our election time.
ਭਾਜੀ, ਜਦੋਂ ਡੋਰ ਨੌਕਿੰਗ ਤੇ ਤੁਸੀਂ ਜਾਂਦੇ ਹੋ ਆਪਣੀ ਰਾਈਡਿੰਗ ਦੇ ਵਿੱਚ ਵੀ ਜਾਂ ਜੇ ਤੁਸੀਂ ਕਿਸੇ ਹੋਰ ਦੇ ਨਾਲ ਵੀ ਜਾਂਦੇ ਹੋ, ਮੇਨ ਜਿਹੜੇ ਕੰਸਰਨਸ ਜਿਹੜੇ ਤੁਸੀਂ ਦੱਸੇ ਨੇ, ਚਲੋ ਇਹ ਤਾਂ ਹੈ ਹੀ ਨੇ, ਟਰੰਪ ਟੈਰਿਫ ਦਾ ਵੀ ਜ਼ਿਕਰ ਹੁੰਦਾ ਹੈ ਜਾਂ ਉਹਦੇ ਨਾਲ ਨਜਿੱਠਣ ਲਈ ਵੀ ਗੱਲਬਾਤ ਹੁੰਦੀ ਹੈ? ਤੇ ਜਦੋਂ ਉਹ ਹੁੰਦੀ ਹੈ ਤੇ ਮਤਲਬ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਪਾਰਟੀ ਬਿਲਕੁਲ ਇਸ ਟਾਈਮ ਰੈਡੀ ਹੈ ਟਰੰਪ ਸਾਹਿਬ ਦਾ ਸਾਹਮਣਾ ਕਰਨ ਲਈ?
ਐਬਸੋਲੂਟਲੀ। ਦੇਖੋ, ਜਿਹੜੇ ਟਰੰਪ ਦੇ ਟੈਰਿਫ ਵੀ ਲੱਗੇ ਆ ਨਾ, ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਜਿਹੜੇ ਟੈਰਿਫ ਲੱਗੇ ਜਾਂ ਲੱਗਣੇ ਆ, ਉਹ ਮਾੜੀਆਂ ਲਿਬਰਲ ਪਾਲਿਸੀਜ਼ ਕਰਕੇ ਲੱਗੇ ਆ। ਚਾਹੇ ਅਸੀਂ ਵੀਕ ਬਾਰਡਰ ਦੀ ਗੱਲ ਕਰਦੇ ਆ, ਵੀਕ ਕ੍ਰਿਮੀਨਲ ਜਸਟਿਸ ਸਿਸਟਮ ਦੀ ਗੱਲ ਕਰਦੇ ਆ, ਜਿਹੜਾ ਇਹਨਾਂ ਨੇ ਹੁਣ ਕ੍ਰਿਮੀਨਲਸ ਨੂੰ ਜ਼ਿਆਦਾ ਰਾਈਟ ਦਿੱਤੇ ਆ, ਉਹਦੇ ਕਰਕੇ ਜਿਹੜੀ ਡਰੱਗਸ ਆ, ਜਿਹੜੇ inflow of drugs, outflow of drugs, outflow of ਜਿਹੜੀਆਂ ਸਾਡੀਆਂ ਗੱਡੀਆਂ ਚੋਰੀਆਂ ਹੋ ਕੇ ਬਾਹਰ ਨੂੰ ਜਾਂਦੀਆਂ, ਜਿਹੜਾ ਇਹਨਾਂ ਨੇ ਸਾਡੇ ਰਿਸੋਰਸ ਸੈਕਟਰ ਨੂੰ, ਲਿਬਰਲਸ ਨੇ, ਸਪੈਸ਼ਲੀ ਮਾਰਕ ਕਾਰਨੀ ਨੇ ਜਿਹੜੇ ਸਾਡੇ ਰਿਸੋਰਸਸ ਨੂੰ ਬਲੌਕ ਕੀਤਾ ਆ, ਜਿਹਦੇ ਨਾਲ ਅਸੀਂ ਸਟਰੋਂਗ ਐਂਡ ਇੰਡੀਪੈਂਡੈਂਟ ਹੋ ਸਕਦੇ ਸੀਗੇ, ਉਹਨਾਂ ਕਾਰਨਾਂ ਕਰਕੇ Canada has become weak. ਹੁਣ ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਆ, ਉਹ ਕਿਉਂ ਪ੍ਰਮੋਟ ਕਰ ਰਹੇ ਆ ਮਾਰਕ ਕਾਰਨੀ ਨੂੰ? Because ਉਹਨਾਂ ਨੂੰ ਵੀ ਪਤਾ ਵੀ ਮਾਰਕ ਕਾਰਨੀ ਇੱਕ ਬਹੁਤ ਵੀਕ ਲੀਡਰ ਆ, ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਕੈਨੇਡਾ ਨੂੰ ਹੋਰ ਵੀ ਵੀਕ ਕਰ ਸਕਦਾ ਜੇ ਉਹ ਦੁਬਾਰਾ ਪ੍ਰਾਈਮ ਮਿਨਿਸਟਰ ਬਣ ਜਾਂਦੇ ਆ, ਐਜ਼ ਅਪੋਜ਼ਡ ਟੂ ਜਿਹੜੇ ਪੀਅਰ ਪੋਲੀਐਵ ਆ। ਸਾਡਾ ਪਲਾਨ ਆ ਵੀ ਇੱਕ ਤਾਂ ਜਿਹੜੀ ਕੈਨੇਡੀਅਨ ਇਕਨੋਮੀ ਆ, ਜਿਹੜੀ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਆ ਕੈਨੇਡਾ ਦੇ ਵਿੱਚ, ਤਕਰੀਬਨ 200 ਬਿਲੀਅਨ ਡਾਲਰ ਦਾ ਘਾਟਾ ਪੈ ਰਿਹਾ because ਜਿਹੜੇ ਰੈਡ ਟੇਪ ਜਾਂ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਬੈਰੀਅਰਸ ਜਿਹੜੇ ਬਣੇ ਆ। ਸੋ ਇੱਕ ਤਾਂ ਉਹਨਾਂ ਨੂੰ ਅਸੀਂ ਐਲੀਮੀਨੇਟ ਕਰਾਂਗੇ ਤਾਂ ਕਿ ਵੀ ਇਨਸਾਈਡ ਆਫ ਕੈਨੇਡਾ ਅਸੀਂ ਸਟਰੋਂਗ ਹੋਈਏ, ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਵਧੇ, <clears throat> ਸਾਡੀ ਜੀਡੀਪੀ ਵਧ ਸਕਦੀ ਆ, ਬੈਟਰ ਇਕਨੋਮੀ, ਬੈਟਰ ਜੌਬਸ।
ਜਿਹੜੇ ਓਵਰਆਲ ਜਿਹੜੀ ਇਕਨੋਮੀ ਆ, ਹੁਣ ਜਿੱਥੇ ਮਾਰਕ ਕਾਰਨੀ ਦਬਾਉਂਦਾ ਰਿਹਾ ਸਾਡੇ ਰਿਸੋਰਸਸ ਨੂੰ, oil and gas, liquefied natural gas, minerals ਨੂੰ, ਉੱਥੇ ਪੀਅਰ ਪੋਲੀਐਵ ਸਾਹਿਬ ਨੇ ਉਹ ਚੀਜ਼ ਨੂੰ ਬੂਸਟ ਕਰਨਾ। ਬੂਸਟ ਕਿਵੇਂ ਕਰਨਾ ਸੀ? ਜਿਹੜਾ ਬਿੱਲ C-69 ਹੈ, ਜਿਹਦੇ ਨਾਲ ਕੋਈ ਪਾਈਪਲਾਈਨ ਨਹੀਂ ਬਣ ਸਕਦੀ, ਕੋਈ ਨਵਾਂ ਇਨਫਰਾਸਟ੍ਰਕਚਰ ਵੱਡਾ ਨਹੀਂ ਬਣ ਸਕਦਾ ਕੈਨੇਡਾ ਦੇ ਵਿੱਚ, ਉਹ ਲਿਬਰਲ ਦੀ ਪਾਲਿਸੀ ਅਸੀਂ ਖਤਮ ਕਰਕੇ ਇੱਕ ਅਸ਼ੋਰਿਟੀ ਦੇਵਾਂਗੇ ਉਹ ਵੱਡੇ ਪ੍ਰੋਜੈਕਟਸ ਨੂੰ, ਤਾਂ ਕਿ ਵੀ ਜਿਹੜੀ ਇਨਵੈਸਟਮੈਂਟ ਆ ਉਹ ਇੱਥੇ ਆਵੇ। ਉਹਨਾਂ ਨੂੰ ਅਸ਼ੋਰਿਟੀ ਹੋਣੀ ਚਾਹੀਦੀ ਆ ਵੀ ਤੁਸੀਂ ਇੱਕ ਸਾਲ ਦੇ ਵਿੱਚ ਵਿੱਚ ਤੁਹਾਨੂੰ ਪਰਮਿਟ ਮਿਲ ਸਕਦਾ, ਜੇ ਤੁਹਾਡੀ ਪੇਪਰ ਵਰਕ ਪ੍ਰੋਪਰ ਹੋਵੇ, ਸਾਰਾ ਕੁਝ ਜੇ ਪ੍ਰੋਜੈਕਟ ਦਾ ਵਧੀਆ ਹੋਵੇ। ਉਹਦੇ ਨਾਲ ਕੀ ਹੋਊਗਾ ਵੀ ਅਸੀਂ ਫਿਰ ਦੁਨੀਆ ਨੂੰ ਆਪਣਾ ਵੇਚ ਸਕਦੇ ਹਾਂ, ਚਾਹੇ ਕ੍ਰਿਟੀਕਲ ਮਿਨਰਲ ਹੋਵੇ, ਜਿੰਨੇ ਵੀ ਐਨਰਜੀ ਪ੍ਰੋਜੈਕਟ ਆ। ਕੈਨੇਡਾ ਨੂੰ ਇੱਕ ਇੰਡੀਪੈਂਡੈਂਟ ਐਨਰਜੀ ਸੁਪਰ ਪਾਵਰ ਬਣਨਾ ਪੈਣਾ। ਜਿੱਥੇ ਮਾਰਕ ਕਾਰਨੀ ਨੂੰ ਵੀਕ ਕਰ ਰਿਹਾ, ਉਹਦੇ ਕਰਕੇ ਸਾਡੇ ਰਿਸੋਰਸਸ ਨੂੰ ਦਬਾ ਕੇ, ਪੀਅਰ ਪੋਲੀਐਵ ਸਾਹਿਬ ਉਹਨੂੰ ਬੂਸਟ ਕਰੂਗਾ।
ਬੂਸਟ ਕਰਨਗੇ।
ਐਂਡ ਆਫ ਕੋਰਸ ਅਸੀਂ ਜਿਹੜੇ American businesses, unions, elected officials ਜਿਹੜੇ ਸਾਡੇ ਨਾਲ ਰਲ ਸਕਦੇ ਆ, ਅਸੀਂ ਗਰਾਊਂਡ ਲੈਵਲ ਤੋਂ ਵਰਕ ਕਰਾਂਗੇ ਵੀ ਤਾਂ ਕਿ ਵੀ ਜੇ ਕੋਈ ਵੀ ਟੈਰਿਫ ਲੱਗੇ, we'll be able to be a part from that, because under Liberals Canada has become weak.
ਜੀ ਭਾਜੀ, ਤੁਸੀਂ ਨਾ ਜਦੋਂ ਗਲੋਬਲ ਇਕਨੋਮੀ ਦੀ ਜਦੋਂ ਗੱਲ ਕਰਦੇ ਹਾਂ ਅਸੀਂ ਤੇ ਜੋ ਟ੍ਰੇਡ ਦੀ ਵੀ ਗੱਲ ਕਰਦੇ ਹਾਂ, ਇੰਟਰ ਪ੍ਰੋਵਿੰਸ਼ੀਅਲ ਦੀ ਗੱਲ ਹੁਣੇ ਪਿੱਛੇ ਡਗ ਫੋਰਡ ਸਾਹਿਬ ਨੇ ਵੀ ਪ੍ਰਪੋਜ਼ਲ ਕੀਤਾ, ਬਿੱਲ ਹਨਾ ਪੇਸ਼ ਕੀਤਾ। ਸੋ ਉਸ ਦੇ ਨਾਲ ਇਹ I think ਜਿਹੜਾ ਕੰਮ ਹੋਣਾ ਸ਼ੁਰੂ ਹੋ ਰਿਹਾ ਹੈ, ਜੇ ਤੁਹਾਡੀ ਸਰਕਾਰ ਬਣਦੀ ਹੈ, ਤੁਸੀਂ ਉਹਨੂੰ ਹੋਰ ਬੂਸਟ ਅਪ ਕਰੋਗੇ। ਜਿਹੜੀ ਗੱਲ ਹੈ ਟ੍ਰੇਡ ਵਿਦ ਯੂਰਪ ਜਾਂ ਹੋਰ ਦੁਨੀਆ ਦੇ ਨਾਲ ਹੈ, ਉਹ ਵੀ ਜਿਹੜਾ ਹੈ ਹੁਣ ਮਾਰਕ ਕਾਰਨੀ ਸਾਹਿਬ ਜਾ ਕੇ ਹੁਣੀ ਪਿੱਛੇ ਟੂਰ ਲਾ ਕੇ ਆਏ ਨੇ, ਕਹਿੰਦੇ ਮੈਂ ਵੀ ਇਹ ਕਰੂੰਗਾ। ਸੋ ਉਸ ਦੇ ਵਿੱਚ ਤੁਸੀਂ ਹੋਰ ਕੀ ਇਜ਼ਾਫਾ ਕਰੋਗੇ?
ਦੇਖੋ, ਮਾਰਕ ਕਾਰਨੀ ਦਾ ਜਿਹੜਾ ਟਰੈਕ ਰੈਕੋਰਡ ਆ, ਪਿਛਲੇ 5 ਸਾਲ ਦੇ ਵਿੱਚ ਸਾਡੀ ਜਿੰਨੀ ਇਕਨੋਮੀ ਗਿਰੀ ਆ, ਥੱਲੇ ਹੋਈ ਆ, ਕੈਨੇਡੀਅਨਸ ਜਿੰਨੇ ਪੂਰ ਹੋਏ ਆ, ਪਿਛਲੇ 5 ਸਾਲ 'ਚ ਹੋਇਆ। ਜਿੰਨੀ ਮਹਿੰਗਾਈ ਹੋਈ ਆ ਕੈਨੇਡਾ ਦੇ ਵਿੱਚ, ਫੂਡ ਬੈਂਕ ਯੂਸੇਜ ਵਧਿਆ, it's happened in the last 5 years. ਪਰ ਪਿਛਲੇ 5 ਸਾਲ ਤੋਂ ਮਾਰਕ ਕਾਰਨੀ ਟੌਪ ਐਡਵਾਈਜ਼ਰ ਰਹੇ ਆ ਟਰੂਡੋ ਤੇ ਲਿਬਰਲ ਗਵਰਨਮੈਂਟ ਦੇ। ਸੋ ਜਿੰਨਾ ਵੀ ਨੁਕਸਾਨ ਹੋਇਆ ਕਿ ਨਾ ਕੈਨੇਡਾ ਨੂੰ, ਕੈਨੇਡੀਅਨਸ ਨੂੰ, ਇਹਦੀ ਐਡਵਾਈਜ਼ਰੀ ਦੀ ਹੇਠ ਹੋਇਆ। ਸੋ ਅਸੀਂ ਬਲੀਵ ਨਹੀਂ ਕਰ ਸਕਦੇ ਵੀ ਜੇ ਪਿਛਲੇ 5 ਸਾਲ ਤੋਂ ਇਹਨੇ ਕੁਛ ਨਹੀਂ ਕੀਤਾ, ਵੀ ਅੱਗੇ ਕੀ ਕਰੂਗਾ, ਵੀ ਅੱਗੇ ਕਿੱਦਾਂ ਵਧਾਊਗਾ, because ਉਹਦੀ ਸੋਚ ਹੀ ਇਹੀ ਆ ਵੀ ਰਿਸੋਰਸਸ ਨਾ ਇੱਥੇ ਬਣਾਈਏ, ਰਿਸੋਰਸਸ ਗਰਾਊਂਡ ਤੋਂ ਕੱਢ ਕੇ ਅਸੀਂ ਨਾ ਵੇਚੀਏ ਕਿਸੇ ਨੂੰ। We can't trust who he is. That's why ਜੋ ਵੀ ਉਹ ਕਹਿੰਦੇ ਆ, ਉਹ ਬਸ ਵੋਟਾਂ ਦੇ ਚੱਕਰ 'ਚ ਕਹਿ ਰਹੇ ਨੇ, because ਜੇ 5 ਸਾਲ 'ਚ, ਜੇ ਪਿਛਲੇ 5 ਸਾਲ ਜੇ ਇਹਦੀ ਐਡਵਾਈਜ਼ਰੀ ਦੇ ਥੱਲੇ ਕੁਝ ਹੋਇਆ ਨਹੀਂ, ਇੰਨਾ ਜਿਹੜਾ ਮਾੜਾ ਹਾਲ ਹੋ ਗਿਆ ਕੈਨੇਡਾ ਦਾ, ਵੀ ਕੈਨੋਟ ਟਰਸਟ ਵੀ ਇਹੀ ਲੀਡਰ ਸਾਨੂੰ ਗਾਂਹ ਨੂੰ ਕੋਈ ਕੈਨੇਡਾ ਨੂੰ ਬੂਸਟ ਕਰ ਸਕਦਾ।
ਭਾਜੀ, ਐਕਸ ਦਾ ਟੈਕਸ ਦਾ ਜਿਹੜਾ ਨਾਰਾ ਸੀ, ਉਹ ਪਿਛਲੇ ਸਾਲ ਰਿਹਾ ਜੀ, ਪਿਛਲੇ ਹੈ ਨਾ, ਔਰ ਬਹੁਤ ਜ਼ਿਆਦਾ ਲੋਕਾਂ ਨੇ ਤੁਹਾਡੀ ਸਪੋਰਟ ਕੀਤੀ ਕਿ ਇਹ ਕਿਉਂ ਲੱਗ ਗਿਆ ਜੀ ਕਾਰਬਨ ਟੈਕਸ, ਇੱਕ ਆਮ ਬੰਦੇ ਤੇ ਕਿਉਂ ਲੱਗਿਆ। ਜਿੱਦਾਂ ਹੀ ਮਾਰਕ ਕਾਰਨੀ ਸਾਹਿਬ ਆਏ, ਉਹਨਾਂ ਨੇ ਸਭ ਤੋਂ ਪਹਿਲੀ ਚੀਜ਼ ਇਹ ਕੰਜ਼ਿਊਮਰ ਜਿਹੜਾ ਕਾਰਬਨ ਟੈਕਸ ਹੈ ਉਹ ਹਟਾਇਆ।
ਹੁਣ ਉਹਨਾਂ ਦਾ ਕਹਿਣਾ ਕਿ ਚਲੋ ਜੀ, ਤੁਹਾਡੀ ਜੇ ਇਹ ਗੱਲ ਸੀਗੀ ਤੇ ਮੈਂ ਹਟਾਤਾ। ਮੈਨੂੰ ਪਤਾ ਕਿ ਤੁਹਾਡਾ ਕਹਿਣਾ ਕਿ ਉਹਨਾਂ ਦੇ ਹੇਠ ਹੀ ਇਹ ਜਿਹੜੀ ਚੀਜ਼ ਹੈ ਇਹ ਸ਼ੁਰੂ ਹੋਈ ਸੀਗੀ। ਹੁਣ ਜਿਹੜਾ ਐਕਸ ਦਾ ਟੈਕਸ ਦਾ ਜਿਹੜਾ ਨਾਰਾ ਹੈ, ਕਿਉਂਕਿ ਮੈਨੂੰ ਪਤਾ ਕਿ ਉਹਦੇ ਉੱਪਰ ਹੀ ਇਲੈਕਸ਼ਨ ਪੂਰਾ ਲੜਿਆ ਜਾਣਾ ਸੀ, ਤੇ ਅੱਜ ਦਾ ਇੱਕ ਜਿਹੜਾ ਪਹਿਲਾ ਨਾਰਾ ਹੈ ਉਹ ਕੀ ਹੈਗਾ?
So let's be clear, carbon tax ਜਾਂ ਐਕਸ ਟੈਕਸ ਹਜੇ ਉਹਨੇ ਹਟਾਇਆ ਨਹੀਂ। ਮਾਰਕ ਕਾਰਨੀ ਨੇ ਕਾਰਬਨ ਟੈਕਸ ਹਟਾਇਆ ਨਹੀਂ। ਉਹਨੇ ਹਜੇ because ਵੋਟਾਂ ਦੇ ਚੱਕਰਾਂ 'ਚ, ਇਲੈਕਸ਼ਨ ਕਰਕੇ ਉਹਨੇ ਜਿਹੜੀ ਕਾਸਟ ਸੀਗੀ ਉਹਦੀ ਜ਼ੀਰੋ ਕਰਤੀ ਆ, ਪੌਜ਼ ਕੀਤਾ, ਹਟਾਇਆ ਨਹੀਂ ਹਜੇ। ਉਹ ਇਹ ਪ੍ਰੋਮਿਸ ਕਰ ਰਿਹਾ, ਜੇ ਉਹ ਪ੍ਰਾਈਮ ਮਿਨਿਸਟਰ ਬਣ ਗਿਆ, ਉਹਨੇ ਇੱਕ ਹੋਰ, ਉਹਦੀ ਆਪ ਦੀ ਵਰਡਿੰਗ ਆ, ਸ਼ੈਡੋ ਕਾਰਬਨ ਟੈਕਸ ਲੈ ਕੇ ਆਊਗਾ। ਸ਼ੈਡੋ ਕਾਰਬਨ ਟੈਕਸ ਹੋਰ ਵੀ ਮਹਿੰਗਾ ਹੋਊਗਾ ਅੱਜ ਦੀ ਡੇਟ ਦੇ ਨਾਲੋਂ, because ਇਹਨਾਂ ਨੇ ਸਾਰੀ ਇੰਡਸਟਰੀ ਨੂੰ ਟੈਕਸ ਕਰਨਾ, ਉਹਦੇ ਵਿੱਚ ਕੋਈ ਰੀਬੇਟ ਨਹੀਂ ਮਿਲਣਾ। ਬੇਸਿਕਲੀ ਹੋਰ ਵੀ ਮਹਿੰਗਾਈ ਹੋਊਗੀ। ਹੁਣ ਜੇ ਅਸੀਂ ਗੈਸ, ਗਰੋਸਰੀ, ਹੋਮ ਹੀਟਿੰਗ ਦੀ ਕਾਸਟ ਦੇਖ ਰਹੇ ਹਾਂ, ਕਿੰਨੀ ਜ਼ਿਆਦਾ ਵੱਧ ਗਈ ਆ, ਇਹ ਹੋਰ ਵੀ ਵਧੂਗੀ, because ਇਹਨੇ ਇਹ ਪ੍ਰੋਮਿਸ ਨਹੀਂ ਕੀਤਾ ਵੀ ਮੈਂ ਪੂਰੇ ਦਾ ਪੂਰਾ ਹਟਾਊਂਗਾ। ਕੱਲੇ ਸਿਰਫ ਪੀਅਰ ਪੋਲੀਐਵ ਸਾਹਿਬ ਆ ਜਿਹੜੇ ਅਸੀਂ industrial and consumer carbon tax ਨੂੰ ਖਤਮ ਕਰਾਂਗੇ।
ਜੜੋਂ ਹਟਾ ਦੋਗੇ?
ਬਿਲਕੁਲ ਹਟਾ ਦੇਵਾਂਗੇ। ਥਰੂ ਲੈਜਿਸਲੇਸ਼ਨ ਜਾਂ ਜਿਹੜੇ ਵੀ ਮੀਨਸ ਹੈਗੇ ਆ, ਅਸੀਂ ਪੂਰੇ ਦਾ ਪੂਰਾ ਹਟਾਵਾਂਗੇ। ਜਿੱਥੇ ਅਸੀਂ ਆਪਣੀ ਇੰਡਸਟਰੀ ਨੂੰ ਬੂਸਟ ਕਰਾਂਗੇ, ਉਹਦੇ ਨਾਲ ਹੀ ਜੇ ਅਸੀਂ ਕਲਾਈਮੇਟ ਦੀ ਗੱਲ ਕਰਦੇ ਹਾਂ, ਉਹਦੇ ਨਾਲ ਅਸੀਂ ਬੈਟਰ ਕਰਾਂਗੇ, because ਜਿਹੜੀ Canada produces less than 2% ਜਿਹੜੇ ਗਲੋਬਲ ਐਮਿਸ਼ਨਸ ਆ। ਹੁਣ ਜੇ ਅਸੀਂ ਹੋਰ ਆਪਣੇ ਰਿਸੋਰਸਸ ਬਣਾਈਏ ਜਿਹੜੇ ਆਲਰੇਡੀ ਰਿਸਪੌਂਸਿਬਲ ਤੇ ਲੋ ਕਾਰਬਨ ਐਨਰਜੀ ਆ, ਬੇਸਿਕਲੀ ਉਹਦੇ ਨਾਲ ਜੇ ਅਸੀਂ ਦੂਜਿਆਂ ਨੂੰ ਰਿਪਲੇਸ ਕਰੀਏ, ਚਾਹੇ ਉਹ ਹੋਵੇ ਚਾਈਨਾ ਦਾ, ਰਸ਼ੀਆ ਦਾ, ਹੋਰ ਵੀ ਇਦਾਂ ਦੇ ਜਿਹੜੇ ਮੇਜਰ ਪੋਲੂਟਰ ਆ, ਅਸੀਂ ਫਿਰ ਪੂਰੀ ਵਰਲਡ ਗਲੋਬਲ ਐਮਿਸ਼ਨਸ ਨੂੰ ਘਟਾ ਸਕਦੇ ਹਾਂ ਵਿਦ ਆਵਰ ਪ੍ਰੋਡਕਟ। ਨਾਲ ਦੇ ਨਾਲ ਫਿਰ ਸਾਡੀਆਂ ਵਧੀਆ ਜੌਬਸ, ਸਾਡੀ ਵਧੀਆ ਇਕਨੋਮੀ, ਵਧੀਆ ਪੇਚੈਕਸ ਕੈਨੇਡੀਅਨਸ ਲਈ ਸਾਨੂੰ ਇੱਥੇ ਮਿਲ ਸਕਦੇ ਆ। So that's what we need to do. ਇਹਨਾਂ ਦੀ ਆਈਡੀਓਲੋਜੀ ਆ ਤੁਸੀਂ ਟੈਕਸ ਹੀ ਲਾਈ ਜਾਓ ਤੇ ਆਪੇ ਜਿਹੜੀ ਬਿਹੇਵੀਅਰ ਆ ਚੇਂਜ ਹੋਊਗੀ, ਪਰ ਇਦਾਂ ਨਹੀਂ ਹੁੰਦਾ। ਅਸੀਂ ਤਾਂ ਹੀ ਇਹਨਾਂ ਨੇ ਬੈਕ ਸਟੈਪ ਲਿਆ ਹੁਣ।
ਹਾਂ, ਅੱਛਾ, ਉਹ ਕਹਿ ਕਹਿ ਕੇ ਤੁਸੀਂ ਇੱਕ ਬੈਕ ਸਟੈਪ ਲਵਾਤਾ ਵੈਸੇ ਉਹਨਾਂ ਦਾ।
ਬਟ ਐਕਸ ਟੈਕਸ ਹਜੇ ਵੀ ਹੈਗਾ ਆ। ਸਿਰਫ ਅਸੀਂ ਆ, ਕੰਜ਼ਰਵੇਟਿਵ ਪਾਰਟੀ ਆ ਜਿਹੜੇ ਐਕਸ ਟੈਕਸ ਕਰਨਗੇ।
ਜੀ ਭਾਜੀ, ਕਾਨੂੰਨਾਂ ਤੇ ਆ ਜਾਂਦੇ ਆ ਕਿ ਹੁਣ ਬਹੁਤ ਕਾਨੂੰਨਾਂ ਦੀ ਗੱਲ ਹੁੰਦੀ ਹੈ ਹਨਾ, ਕਿਉਂਕਿ ਬਹੁਤ ਬੇਲ ਸਿਸਟਮ ਜਿਹੜਾ ਉਹ ਬਿਲਕੁਲ ਹੀ ਇਸ ਟਾਈਮ ਲੋਕ ਬੜੇ ਪਰੇਸ਼ਾਨ ਨੇ। ਮੈਂ ਫਿਰ ਡੋਰ ਨੌਕਿੰਗ ਦੇ ਸਵਾਲਾਂ ਤੇ ਆਨਾ, ਕਿਉਂਕਿ ਲੋਕਾਂ ਦਾ ਇੱਕ ਸਵਾਲ ਹੈ ਹਨਾ ਕਿ ਕਾਨੂੰਨ ਇੰਨੇ ਸਖਤ ਨਹੀਂ ਹੈਗੇ ਤੇ ਇਹਨੂੰ ਲੈ ਕੇ ਹੁਣ 3 ਸਟ੍ਰਾਈਕ ਜਿਹੜਾ ਇੱਕ ਰੂਲ ਪੀਅਰ ਪੋਲੀਐਵ ਸਾਹਿਬ ਨੇ ਕਿਹਾ, ਜਾਂ ਜਿਹੜੇ ਰਿਪੀਟ ਮਰਡਰਰਸ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਦਾ ਆਖਰੀ ਸਾਹ ਜਿਹੜਾ ਉਹ ਜੇਲ੍ਹ ਦੇ ਵਿੱਚ ਲਿਆ ਜਾਵੇ। ਸੋ ਇਦਾਂ ਦੇ ਕੜੇ ਸ਼ਬਦ ਵੀ ਉਹਨਾਂ ਨੇ ਯੂਜ਼ ਕੀਤੇ ਨੇ। ਸੋ ਤੁਹਾਨੂੰ ਲੱਗਦਾ ਹੈ ਕਿ ਜਿੱਦਾਂ ਤੁਹਾਡੀ ਸਰਕਾਰ ਬਣਦੀ ਹੈ ਕਿ ਲਾਜ਼ ਦੇ ਉੱਪਰ ਤਬਦੀਲੀ ਛੇਤੀ ਤੋਂ ਛੇਤੀ ਕੀਤੀ ਜਾਵੇਗੀ?
ਦੇਖੋ, ਪਹਿਲਾਂ ਲਾਜ਼ ਸਟ੍ਰਿਕਟ ਹੁੰਦੇ ਸੀ ਲਿਬਰਲਸ ਤੋਂ ਪਹਿਲਾਂ।
ਜਿਹੜਾ ਵਾਇਲੈਂਟ ਕ੍ਰਾਈਮ ਆ, ਉਹ ਘੱਟ ਸੀਗਾ। ਓਵਰਆਲ ਕ੍ਰਾਈਮ ਕੈਨੇਡਾ ਦੇ ਵਿੱਚ ਘੱਟ ਸੀ। ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ, ਜਿਹੜਾ ਬੇਲ ਸਿਸਟਮ ਆ, ਇਹ ਹੁਣ ਸੌਫਟ ਹੋ ਗਿਆ ਆ। ਸੌਫਟ ਕਿਉਂ ਹੋਇਆ? ਲਿਬਰਲਸ ਤੇ ਐਨਡੀਪੀ ਨੇ ਦੋ ਬਿੱਲ ਜਿਹੜੇ ਪਾਸ ਕੀਤੇ ਆ ਉਹਨਾਂ ਦੇ ਸਰਕਾਰ ਬਣਨ ਤੋਂ ਬਾਅਦ, ਲਿਬਰਲ ਸਰਕਾਰ ਬਣਨ ਤੋਂ ਬਾਅਦ, ਬਿੱਲ C5 ਤੇ C75, ਇਹ ਦੋਨੋਂ ਬਿਲਸ ਨੇ ਕ੍ਰਿਮੀਨਲਸ ਨੂੰ ਜ਼ਿਆਦਾ ਰਾਈਟਸ ਦੇ ਦਿੱਤੇ ਆ, ਜਿਹੜੇ ਆਮ ਕੈਨੇਡੀਅਨ ਆ ਜਾਂ ਵਿਕਟਮ ਆ, ਉਹਨਾਂ ਦੇ ਘੱਟ ਗਏ ਆ। Because ਜਿਹੜਾ ਵੀ ਹੁਣ ਰਿਪੀਟ ਅਫੈਂਡਰ ਆ, ਉਹ ਤਾਂ ਹੀ ਰਿਪੀਟ ਅਫੈਂਡ ਕਰੀ ਜਾਂਦਾ, ਕਰੀ ਜਾਂਦਾ, because ਬੇਲ ਛੇਤੀ ਮਿਲ ਜਾਂਦਾ। ਉਹ ਦੋ ਬਿਲਸ ਕਰਕੇ ਇੱਕ ਤਾਂ ਜਿਹੜੀ ਮਿਨੀਮਮ ਸੈਂਟੈਂਸਿੰਗ ਆ, ਜਿਹੜੀ ਕੰਜ਼ਰਵੇਟਿਵ ਸਰਕਾਰ ਲੈ ਕੇ ਆਈ ਸੀ, ਉਹਨਾਂ ਨੇ ਉਹ ਹਟਾ ਦਿੱਤੀ ਜਾਂ ਘਟਾ ਦਿੱਤੀ, ਐਂਡ ਜਿਹੜੀ ਬੇਲ ਆ, ਐਜ਼ ਵੀ ਨੋ, ਬਹੁਤ ਸੌਖੀ ਕਰਤੀ ਆ। ਹੁਣ ਕ੍ਰਿਮੀਨਲਸ ਡਰਦੇ ਨਹੀਂਗੇ। ਐਕਚੁਅਲੀ ਹੁਣ ਕੈਨੇਡੀਅਨਸ ਡਰਦੇ ਆ, ਚਾਹੇ ਤੁਸੀਂ ਘਰੇ ਹੋਵੋ, ਗੱਡੀ 'ਚ ਬੈਠੋ ਜਾਂ ਸਾਨੂੰ ਡਰ ਹੁੰਦਾ ਯਾਰ ਬੱਚੇ ਸਕੂਲ ਨੂੰ ਜਾਂਦੇ ਆ, ਬਹੁਤ ਡਰ ਹੁੰਦਾ because criminals ਨੂੰ ਬਹੁਤ ਜ਼ਿਆਦਾ ਛੁੱਟ ਵੀ ਦੇ ਦਿੱਤੀ and they give them empowerment.
ਛੁੱਟ ਦੇ ਦਿੱਤੀ ਹੈ ਬਿਲਕੁਲ।
ਅਸੀਂ ਜਦੋਂ ਵੀ ਸਾਡੀ ਸਰਕਾਰ ਬਣਦੀ ਆ, ਜਿਹੜੇ ਰਿਪੀਟ ਅਫੈਂਡਰ ਆ, ਉਹਨਾਂ ਨੂੰ ਜੇਲ੍ਹ ਮਿਲਣੀ ਚਾਹੀਦੀ ਆ। ਉਹ ਜਿਹੜੇ ਦੋ ਮਾੜੇ ਬਿੱਲ ਆ ਇਹਨਾਂ ਨੇ ਜਿਹੜੇ ਪਾਸ ਕੀਤੇ ਆ, ਜਿਨ੍ਹਾਂ ਕਰਕੇ ਕ੍ਰਾਈਮ ਵਧਿਆ ਆ, ਦੋਨੋਂ ਬਿਲਸ ਨੂੰ ਹਟਾਵਾਂਗੇ ਤਾਂ ਕਿ ਵੀ ਸਟ੍ਰਿਕਟਨੈਸ ਆਵੇ ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਤੇ ਕ੍ਰਿਮੀਨਲਸ ਨੂੰ ਡਰ ਹੋਣਾ ਚਾਹੀਦਾ ਵੀ ਜੇ ਉਹ ਰਿਪੀਟ ਅਫੈਂਡ ਕਰਨਗੇ, ਉਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪੈਣਾ।
ਜੋ ਡਰ ਹੋਏਗਾ ਤਾਂ ਹੀ ਫਿਰ ਸ਼ਾਇਦ ਥੋੜਾ ਜਿਹਾ ਅਸਰ ਹੋਵੇ।
ਨਾਲੇ ਸੇਫਟੀ ਆਊਗੀ ਕੈਨੇਡਾ ਦੇ ਵਿੱਚ।
ਬਿਲਕੁਲ। ਭਾਜੀ, ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਇਉਂ ਲੱਗਦਾ ਹੈ ਕਿ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਸ਼ਾਇਦ ਤੁਸੀਂ ਲੈ ਕੇ ਬਾਅਦ ਚ ਆਉਂਦੇ, ਇਹ ਹੁਣ ਆਲਰੇਡੀ ਲਾਗੂ ਕਰ ਦਿੱਤੀਆਂ ਜਾ ਰਹੀਆਂ ਨੇ, ਮੈਂ ਗਈਆਂ ਨਹੀਂ ਨੇ, ਤੇ ਕਿਉਂਕਿ ਇਮੀਗ੍ਰੇਸ਼ਨ ਤੇ ਸਾਨੂੰ ਚਾਹੀਦੀ ਹੀ ਚਾਹੀਦੀ ਹੈ, ਇਹ ਤਾਂ ਪਤਾ, ਪਰ ਕੁਆਲਿਟੀ ਇਮੀਗ੍ਰੇਸ਼ਨ ਤੇ ਕੰਮ ਹੋਵੇਗਾ?
ਦੇਖੋ, ਇਮੀਗ੍ਰੇਸ਼ਨ ਸਿਸਟਮ ਲਿਬਰਲਸ ਦੇ ਥੱਲੇ is broken, everyone feels it. Liberals ਨੇ ਕੀ ਕੀਤਾ ਵੋਟਾਂ ਦੇ ਚੱਕਰਾਂ 'ਚ? ਇਹਨਾਂ ਨੇ ਪਹਿਲਾਂ ਤਾਂ ਸਾਰੇ ਡੋਰ ਖੋਲ ਕੇ ਕਿਹਾ ਸਾਰਿਆਂ ਨੂੰ ਤੁਸੀਂ ਆ ਜਾਓ, ਜਦੋਂ ਕਿ ਉਹਨਾਂ ਦੇ ਆਪ ਦੇ ਡਿਪਾਰਟਮੈਂਟ ਕਹਿੰਦੇ ਸੀਗੇ ਯਾਰ ਇੱਕ ਤਾਂ ਹਾਊਸਿੰਗ ਕ੍ਰਾਈਸਿਸ ਚੱਲ ਰਿਹਾ, ਸਰਵਿਸਿਜ਼ ਇੰਨੇ ਹੈ ਨਹੀਂਗੇ ਕੈਨੇਡਾ ਦੇ ਵਿੱਚ, ਤੁਸੀਂ ਨੰਬਰਸ ਨਾ ਇੰਨੇ ਵਧਾਓ। ਹੋਇਆ ਕਿ ਜਿਹੜਾ ਹਾਊਸਿੰਗ ਕ੍ਰਾਈਸਿਸ ਆ, because ਇਹਨਾਂ ਨੇ ਉਹ ਵਾਰਨਿੰਗ ਇਗਨੋਰ ਕਰਤੀ ਆਪਦੇ ਡਿਪਾਰਟਮੈਂਟ ਨੇ ਹੀ। ਜਿਹੜਾ ਸ਼ੌਨ ਫਰੇਜ਼ਰ ਆ, ਪਹਿਲਾਂ ਇਮੀਗ੍ਰੇਸ਼ਨ ਮਿਨਿਸਟਰ ਹੁੰਦਾ ਸੀਗਾ, ਫਿਰ ਹਾਊਸਿੰਗ ਮਿਨਿਸਟਰ, ਸਭ ਤੋਂ ਇਨਕੰਪੀਟੈਂਟ ਮਿਨਿਸਟਰ ਰਿਹਾ। ਪਹਿਲਾਂ ਤਾਂ ਇਹਨੇ ਇਮੀਗ੍ਰੇਸ਼ਨ ਸਿਸਟਮ ਖਰਾਬ ਕਰਤਾ, ਟੋਟਲੀ ਬ੍ਰੋਕ it, ਫਿਰ ਹਾਊਸਿੰਗ ਨੂੰ ਇਦਾਂ ਕਰਤਾ। ਸੋ ਉਹ ਜਿਹੜੀ ਵਾਰਨਿੰਗ ਸੀਗੀ ਇਹਨਾਂ ਦੇ ਆਪਦੇ ਡਿਪਾਰਟਮੈਂਟ ਤੋਂ, ਉਹਨਾਂ ਨੇ ਇਗਨੋਰ ਕੀਤੀ। ਹਾਊਸਿੰਗ ਕ੍ਰਾਈਸਿਸ ਜਿਹੜੀ ਆ, it got even worse, because even ਜੇ ਘਰਾਂ ਦੀ ਜੇ ਅਸੀਂ ਗੱਲ ਕਰੀਏ, ਨਵੇਂ ਘਰ 1970s level ਤੇ ਬਣ ਰਹੇ ਆ, 1970s levels ਤੇ, ਪਰ ਜਿਹੜੀ ਇਹਨਾਂ ਦੀ ਇਮੀਗ੍ਰੇਸ਼ਨ ਪਾਲਿਸੀ ਆ, ਇਮੀਗ੍ਰੇਸ਼ਨ ਟ੍ਰਿਪਲ ਹੋ ਗਈ ਆ। ਸੋ ਉਹ ਇੰਬੈਲੈਂਸ ਕਰਕੇ ਹਾਊਸਿੰਗ ਕ੍ਰਾਈਸਿਸ ਵਰਸ ਹੋ ਗਿਆ। ਇੱਥੇ ਸਰਵਿਸਿਜ਼ ਹੈ ਨਹੀਂ ਗੇ। ਅਸੀਂ ਸਾਰੇ ਦੇਖ ਰਹੇ ਹਾਂ ਵੀ ਹੈਲਥ ਕੇਅਰ ਤੇ ਕਿੰਨਾ ਬੋਝ ਪਿਆ। ਰਾਈਟ, ਪਹਿਲਾਂ ਤਾਂ ਇਹਨਾਂ ਨੇ ਡੋਰਸ ਖੋਲ ਕੇ ਸਾਰਿਆਂ ਨੂੰ ਬੁਲਾਤਾ ਇੱਥੇ ਵੀ ਵੋਟਾਂ ਦੇ ਚੱਕਰਾਂ 'ਚ। ਫਿਰ ਇਮੀਗ੍ਰੈਂਟਸ ਨੂੰ ਬਲੇਮ ਲਾਇਆ, ਉਹਨਾਂ ਨੇ ਬਲੇਮ ਕੀਤਾ ਉਹਨਾਂ ਨੂੰ, ਫਿਰ ਉਹਨਾਂ ਨੇ ਕਿਹਾ ਵੀ ਜਾਓ ਤੁਸੀਂ ਇੱਥੋਂ, ਵੀ ਯੂਜ਼ ਹੋ ਗਏ ਹੋ, then they sent them away. ਕਿੰਨੀ ਮਾੜੀ ਗੱਲ ਆ ਵੀ ਜਿਨ੍ਹਾਂ ਨੇ ਲੋਨ ਚੱਕੇ ਆ ਆਪਣੇ ਘਰੋਂ ਬੈਕ ਹੋਮ ਤੇ ਇੱਕ ਪ੍ਰੋਮਿਸ ਸੀਗਾ ਉਹਨਾਂ ਨੂੰ, ਕੈਨੇਡੀਅਨ ਡ੍ਰੀਮ ਦੀ ਜਿਹੜੀ ਪ੍ਰੋਮਿਸ ਹੁੰਦੀ ਆ, ਉਹ they wrecked all of that. ਸਾਡੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਬਹੁਤ ਸਿੰਪਲ ਹੋਊਗੀ, just like before. Of course it will be based on quality, but number ਦੇ ਜਿਹੜੇ ਸੈੱਟ ਹੋਣੇ ਆ, ਉਹ ਵੀ ਇੱਕ ਫਾਰਮੂਲਾ ਹੋਊਗੀ। The formula needs to make sense. Formula will be based on jobs proper ਹੋਣੀਆਂ ਚਾਹੀਦੀਆਂ ਇੱਥੇ ਕੈਨੇਡਾ ਦੇ ਵਿੱਚ। ਅਸੀਂ ਪ੍ਰੋਵਿੰਸਸ ਨਾਲ ਗੱਲਬਾਤ ਕਰਕੇ ਜੋ ਵੀ ਉਹਨਾਂ ਦੀ ਨੀਡਸ ਆ, because ਉਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਵਿੰਸਸ ਨੂੰ ਪਤਾ ਵੀ ਉਹਨਾਂ ਦੀ ਲੋੜ ਕੀ ਆ।
ਕਿੰਨੀ ਲੋੜ ਹੈ ਯਾਰ।
Housing and of course be healthcare, schooling, roads, ਜਿਹੜੇ ਸਰਵਿਸਿਜ਼ ਪ੍ਰੋਵਾਈਡ ਕਰਦੇ ਆ, ਉਹਦੇ ਬੇਸ ਤੇ ਹੋਗਾ। ਇੱਕ ਬਹੁਤ ਵੱਡੀ ਅਨਾਉਂਸਮੈਂਟ ਹੋਗੀ, ਸਪੈਸ਼ਲੀ ਫਾਰ ਹੈਲਥ ਕੇਅਰ। ਜੇ ਸਾਡੀ ਸਰਕਾਰ ਬਣਦੀ ਆ, ਅਸੀਂ ਇੱਕ Blue Seal, national Blue Seal program ਲੈ ਕੇ ਆ ਰਹੇ ਹਾਂ। ਇੱਥੇ ਕੈਨੇਡਾ ਦੇ ਵਿੱਚ ਹੀ 20,000 ਡਾਕਟਰ, 30,000 ਨਰਸਾਂ ਰਹਿ ਰਹੇ ਨੇ, ਪਰ ਉਹ ਪ੍ਰੈਕਟਿਸ ਨਹੀਂ ਕਰ ਸਕਦੇ ਉਹਨਾਂ ਫੀਲਡਸ ਦੇ ਵਿੱਚ। ਸਾਨੂੰ ਸਾਰਿਆਂ ਨੂੰ ਪਤਾ ਵੀ ਕਈ ਜਿਹੜੇ ਡਾਕਟਰ ਬੈਕ ਹੋਮ ਹੁੰਦੇ ਆ, ਉਹ ਟੈਕਸੀ ਚਲਾ ਰਹੇ ਆ ਜਾਂ ਹੋਰ ਕੋਈ ਕੰਮ ਕਰ ਰਹੇ ਆ। ਸੋ ਉਹਨਾਂ ਲਈ ਅਸੀਂ ਬਲੂ ਸੀਲ ਪ੍ਰੋਗਰਾਮ ਲੈ ਕੇ ਆਵਾਂਗੇ। ਜੇ ਉਹ ਇੱਕ ਟੈਸਟ ਪਾਸ ਕਰ ਸਕਦੇ ਆ ਤੇ ਆਪਣਾ ਸਕਿੱਲ ਪ੍ਰੂਵ ਕਰ ਸਕਦੇ ਆ 60 ਜਾਂ 100 ਡੇਜ਼ ਦੇ ਵਿੱਚ, ਰਾਈਟ ਅਵੇ ਉਹ ਫੀਲਡ ਦੇ ਵਿੱਚ ਆ ਸਕਦੇ ਆ। ਫਿਰ ਜਿਹੜਾ ਹੈਲਥ ਕੇਅਰ ਤੇ ਜਿਹੜਾ ਬੋਝ ਆ, because man power enough ਹੈ ਨਹੀਂਗਾ, ਉਹ ਠੀਕ ਹੋ ਸਕਦਾ, ਵਿਚ ਮੀਨਸ ਜਿਹੜੇ ਹੈਲਥ ਕੇਅਰ ਆਊਟਕਮਸ ਆ, ਬੈਟਰ ਹੋ ਸਕਦੇ ਆ।
ਨਹੀਂ, ਬਹੁਤ ਮੈਨੂੰ ਲੱਗਦਾ ਕਿ ਪਲਾਨਸ ਬਹੁਤ ਸਾਰੇ ਨੇ, ਸਵਾਲ ਵੀ ਬਹੁਤ ਜ਼ਿਆਦਾ ਨੇ। ਹੱਲਨ ਸਾਹਿਬ, ਤੁਹਾਡੀ ਜਿਹੜੀ ਆਪਣੀ ਰਾਈਡਿੰਗ ਹੈ, ਹਨਾ, ਉਹਦੇ ਹੁਣ ਜਿਹੜੇ ਲਿਬਰਲ ਤੋਂ ਕੈਂਡੀਡੇਟ ਖੜੇ ਹੋਏ ਨੇ ਜੀ, ਉਹ ਆਲ ਹਰ ਲਾਈਫ ਉਹ ਕੰਜ਼ਰਵੇਟਿਵ ਹੀ ਰਹੇ ਨੇ, ਹਨਾ। ਜਿਹੜੇ ਤੁਹਾਡੇ ਤੋਂ ਪਹਿਲਾਂ ਜਿਹੜੇ ਐਮਪੀ ਸੀਗੇ ਦੀਪਕ ਓਬਰਾਏ ਜੀ, ਉਹਨਾਂ ਦੀ ਡਾਟਰ ਹੁਣ ਆਏ ਨੇ। ਸੋ ਤੁਹਾਨੂੰ ਇਹ ਕਈ ਵਾਰ ਤੁਸੀਂ ਜਦੋਂ ਡੋਰ ਨੌਕਿੰਗ ਤੇ ਜਾਂਦੇ ਹੋ ਤੇ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਇਹ ਹੁਣ ਅਸੀਂ ਕੀ ਕਰੀਏ, ਕਿਉਂਕਿ ਉਹ ਵੀ ਉੱਥੇ ਦੇ ਹੀ ਰਾਈਡਿੰਗ ਦੇ ਹਮੇਸ਼ਾ ਤੋਂ ਰਹੇ ਨੇ ਤੇ ਹੁਣ ਤੁਸੀਂ ਵੀ ਉੱਥੋਂ ਕਰ ਰਹੇ ਹੋ, ਤੁਸੀਂ ਵੀ ਸਰਵ ਕੀਤਾ, ਉਹਨਾਂ ਨੇ ਫਾਦਰ ਸਾਹਿਬ ਨੇ ਕੀਤਾ।
ਯਾ, ਲੁੱਕ, ਮੈਂ ਉਹਨਾਂ ਦੇ ਬਿਹਾਫ ਤੇ ਮੈਂ ਗੱਲ ਨਹੀਂ ਕਰ ਸਕਦਾ why she made that decision. But I will tell you we doors ਤੇ you just hear two things: cost of living and crime. Simple as that. ਲੋਕੀ ਅੱਕੇ ਪਏ ਨੇ from the Liberal government. ਉਹਨਾਂ ਦੀ ਲਾਈਫ ਬਹੁਤ ਜ਼ਿਆਦਾ ਹਾਰਡ ਕੀਤੀ ਹੋਈ ਆ। ਸੋ ਜਿਹੜੇ ਲਿਬਰਲ ਵੈਲਿਊਜ਼ ਆ ਜਾਂ ਲਿਬਰਲ ਪਾਲਿਸੀਜ਼ ਆ, ਉਹ ਨਾ ਤਾਂ ਚੇਂਜ ਹੋਏ ਆ, ਨਾ ਹੋਣੇ ਆ ਅੰਡਰ ਨਿਊ ਲੀਡਰ। ਟੀਮ ਵੀ ਉਹੀ ਆ। ਸੋ ਜਦੋਂ ਮੈਂ ਡੋਰਸ ਤੇ ਜਾਣਾ, people don't talk about anything but those two things.
ਇਹ ਸਿਰਫ ਜਿਹੜੀ ਆਪਣੀ ਰਾਈਡਿੰਗ ਹੁੰਦੀ ਹੈ ਜੀ, ਹਨਾ, ਅਸੀਂ ਉਹਦੀ ਕੰਸਰਨਸ ਤਾਂ ਸਮਝਦੇ ਹਾਂ। ਸਾਡੀ ਜਿਵੇਂ ਗੱਲ ਹੁੰਦੀ ਹੈ ਟੀਮ ਉਪਲ ਸਾਹਿਬ ਨਾਲ ਉੱਥੇ ਐਡਮਿੰਟਨ ਹੋ ਰਹੀ ਹੈ, ਹੋਰ ਵੀ ਕੈਂਡੀਡੇਟਸ ਨਾਲ ਹੋ ਰਹੀ ਹੈ ਇੱਥੇ ਵੀ, ਤੇ ਅਗੇਨ ਜਿਹੜਾ ਮੇਨ ਕੰਸਰਨ ਲੋਕਾਂ ਦਾ ਉਹ ਆ ਰਿਹਾ ਹੈ ਕਿ ਇਹ ਜਿਹੜੀ ਕਾਸਟ ਆਫ ਲਿਵਿੰਗ ਔਰ ਅਫੋਰਡੇਬਿਲਟੀ, ਜਿਵੇਂ ਤੁਸੀਂ ਕਿਹਾ, ਇਹਦਾ ਜਿਹੜਾ ਨਾ ਕਲੀਅਰ ਜਿਹੜਾ ਆਨਸਰ ਹੈ, ਇੱਕ ਵਾਰ ਸਾਨੂੰ ਤੁਸੀਂ ਜ਼ਰੂਰ ਦੱਸੋ, ਕਿਉਂਕਿ ਲਿਬਰਲਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਤਾਂ ਦੇਖੋ ਜੀ ਪੂਰਾ ਕੰਮ ਸ਼ੁਰੂ ਕਰਤਾ। ਤੁਸੀਂ ਇਹ ਦੱਸੋ ਕਿ ਇਹ ਕਦੋਂ ਤੋਂ ਇਹ ਜੇ ਰਿਲੀਫ ਮਿਲ ਸਕਦਾ ਜੇ ਤੁਹਾਡੀ ਸਰਕਾਰ ਬਣਦੀ ਹੈ?
ਦੇਖੋ, ਜੇ ਲਿਬਰਲਸ ਕਹਿ ਰਹੇ ਨੇ ਵੀ ਕੰਮ ਸ਼ੁਰੂ ਹੋ ਗਿਆ, ਉਹ ਦਿਖਾ ਤਾਂ ਦੇਣ ਸਾਨੂੰ। ਕੋਈ ਇੰਪੈਕਟ ਤਾਂ ਪਿਆ ਨਹੀਂ ਕਿਤੇ ਵੀ। In fact, Canada is even getting even worse. ਅੱਜ ਦੀ ਖਬਰ ਸੀਗੀ ਵੀ ਜਿਹੜੇ ਟੋਰਾਂਟੋ ਦੇ ਫੂਡ ਬੈਂਕ ਆ, ਉਹਦੀ ਯੂਸੇਜ ਵੱਧ ਗਈ ਆ, ਘਟੀ ਨਹੀਂ। ਇਹ ਕੋਈ ਫਰਸਟ ਵਰਲਡ ਕੰਟਰੀ ਦਾ ਕੋਈ ਵਧੀਆ ਨਹੀਂ ਆਊਟਪੁੱਟ ਵੀ ਜਿਹੜੇ ਤੁਹਾਡੇ ਫੂਡ ਬੈਂਕਸ ਵੱਧ ਰਹੇ ਆ, ਫੂਡ ਬੈਂਕ ਯੂਸੇਜ ਵੱਧ ਰਹੀ ਆ। ਸੋ because ਇਹਨਾਂ ਨੇ ਮਹਿੰਗਾਈ ਬਹੁਤ ਜ਼ਿਆਦਾ ਕੀਤੀ ਆ, ਸਾਡੀ ਇੰਡਸਟਰੀਜ਼ ਨੂੰ ਬਾਹਰ ਭਜਾਏ ਆ, Tax, high taxes, high bureaucracy, high regulation ਕੀਤੀ ਹੋਈ ਆ। ਸਾਡਾ ਪਲਾਨ ਉਹੀ ਆ ਵੀ ਅਸੀਂ ਆਪਣੀ ਇੰਟਰਪ੍ਰੋਵਿੰਸ਼ੀਅਲ ਟ੍ਰੇਡ ਅਸੀਂ ਪਹਿਲਾਂ ਬੂਸਟ ਕਰਾਂਗੇ। ਸਾਡੇ ਕੋਲ ਆਲਰੇਡੀ ਪਲਾਨ ਹੈਗਾ ਆ, ਪਹਿਲਾਂ ਵੀ ਦਿਖਾਇਆ ਜਦੋਂ ਪਹਿਲੀ ਸਰਕਾਰ ਹੁੰਦੀ ਸੀ ਸਾਡੀ। ਆਫ ਕੋਰਸ, ਜਿਹੜੀ ਮੈਂ ਨੈਚੁਰਲ ਰਿਸੋਰਸਸ ਦੀ ਗੱਲ ਕੀਤੀ ਆ, ਉਹਨੂੰ ਬੂਸਟ ਕਰਾਂਗੇ ਤਾਂ ਕਿ ਵੀ ਇਨਵੈਸਟਮੈਂਟ ਆਵੇ, ਜੌਬਸ ਵਧੀਆ ਆਉਣ। ਜਿੰਨਾ ਅਸੀਂ ਜ਼ਿਆਦਾ ਕੰਪੀਟੀਸ਼ਨ ਲੈ ਕੇ ਆਵਾਂਗੇ। ਸੋ ਸਾਡਾ ਇੱਕ ਪਲਾਨ ਹੈ ਟੈਕਸਸ ਦਾ। ਟੈਕਸਸ ਬਹੁਤ ਜ਼ਿਆਦਾ ਹਾਈ ਆ ਕੈਨੇਡਾ ਦੇ ਵਿੱਚ। ਉਹ ਹੀ ਇੱਕ ਕਾਰਨ ਆ ਵੀ ਜਿਹੜਾ ਕੋਈ ਇਨਵੈਸਟ ਨਹੀਂ ਕਰ ਰਿਹਾ ਕੈਨੇਡਾ 'ਚ। ਸੋ ਅਸੀਂ ਤਿੰਨੇ ਲੈਵਲਸ ਤੇ, ਕਾਰਪੋਰੇਟ, ਬਿਜ਼ਨਸ ਤੇ ਇਨਕਮ ਟੈਕਸ, ਅਸੀਂ ਲੋਅਰ ਕਰਾਂਗੇ ਤਾਂ ਕਿ ਵੀ ਜਿਹੜੀ ਇਨਵੈਸਟਮੈਂਟ ਇੱਥੇ ਆਵੇ, ਇੱਥੇ ਹੀ ਰਵੇ। And with that, what happens, ਜਿੰਨੀ ਜ਼ਿਆਦਾ ਕੰਪੀਟੀਸ਼ਨ ਹੋਗੀ, ਉਨੀ ਜ਼ਿਆਦਾ ਉਨੀ ਪ੍ਰਾਈਸਸ ਘਟਣਗੀਆਂ। ਬੈਂਕ ਫੀਸ, ਸੈੱਲ ਫੋਨ ਫੀਸ ਸਭ ਤੋਂ ਹਾਈਐਸਟ ਵਰਲਡ ਦੇ ਵਿੱਚ ਕੈਨੇਡਾ 'ਚ ਆ, ਸਭ ਤੋਂ highest in all of the world, because ਇਹਨਾਂ ਨੇ ਕੋਈ ਇਨਵੈਸਟਮੈਂਟ ਐਨਵਾਇਰਮੈਂਟ ਕ੍ਰੀਏਟ ਨਹੀਂ ਕੀਤੀ। ਜਿੰਨਾ ਜ਼ਿਆਦਾ ਕੰਪੀਟੀਸ਼ਨ ਹੋਊਗਾ, ਉਨਾ ਜ਼ਿਆਦਾ ਪ੍ਰਾਈਸਸ
ਸੋ ਉਹਦਾ ਵੀ ਪਲਾਨ ਹੈਗਾ।
That's the plan. Bring more competition in, lower the tax, because ਉੱਥੇ ਹੀ ਇਨਵੈਸਟਮੈਂਟ ਜਾਂਦੀ ਹੈ ਜਿੱਥੇ ਲੈਸ ਫ੍ਰਿਕਸ਼ਨ ਹੁੰਦੀ ਆ। ਠੀਕ ਹੈ, ਚਾਹੇ ਉਹ ਟੈਕਸਸ ਹੋਣ ਜਾਂ ਰੈਗੂਲੇਸ਼ਨ ਹੋਵੇ। So that's what we will do for that. Carbon tax ਪੂਰੇ ਦਾ ਪੂਰਾ ਖਤਮ ਕਰਾਂਗੇ, right, because we need to boost everything. ਹੁਣ ਜੇ ਮੈਂ ਘਰਾਂ ਦੀ ਗੱਲ ਕਰਦਾ, ਦੋ ਕਾਰਨ ਆ ਵੀ ਜਿਹੜੀ ਹਾਊਸਿੰਗ ਦੀ ਕਾਸਟ ਡਬਲ ਕਿਉਂ ਹੋਈ ਆ। ਇੱਕ ਤਾਂ ਜਿਹੜੇ ਇਹਨਾਂ ਨੇ ਆਊਟ ਆਫ ਕੰਟਰੋਲ ਸਪੈਂਡਿੰਗ ਕੀਤੀ ਆ, ਸਪੈਸ਼ਲੀ ਮਾਰਕ ਕਾਰਨੀ ਦੇ ਹੇਠ ਪਿਛਲੇ 5 ਸਾਲ ਤੋਂ। ਉਹਦੇ ਨਾਲ ਇਨਫਲੇਸ਼ਨ ਕ੍ਰਾਈਸਿਸ ਹੋਈ ਆ। ਸਭ ਤੋਂ ਜ਼ਿਆਦਾ ਇਨਫਲੇਸ਼ਨ ਇਹਦੇ ਥੱਲੇ ਹੋਈ ਆ ਮਾਰਕ ਕਾਰਨੀ ਦੇ। ਉਹਦੇ ਕਰਕੇ ਇੰਟਰਸਟ ਰੇਟ ਸਭ ਤੋਂ ਫਾਸਟੈਸਟ ਕੈਨੇਡੀਅਨ ਹਿਸਟਰੀ ਦੇ ਵਿੱਚ ਉਹਨਾਂ ਨੂੰ ਵਧਾਉਣੇ ਪਏ। ਉਹ ਚੀਜ਼ ਨੂੰ ਕੰਟਰੋਲ ਕਰਨ ਲਈ ਅਸੀਂ ਇੱਕ ਡਾਲਰ ਫॉਰ ਡਾਲਰ ਲੈ ਕੇ ਆਵਾਂਗੇ ਤਾਂ ਕਿ ਵੀ ਜਿਹੜੇ ਮੋਰਗੇਜ ਰੇਟਸ ਆ, ਉਹ ਇੰਨੇ ਜ਼ਿਆਦਾ ਨਾ ਵਧਣ at that rapid of a pace. So dollar for dollar ਦਾ ਮਤਲਬ ਇਹੀ ਆ, ਕੋਈ ਵੀ ਮਿਨਿਸਟਰ ਪੀਅਰ ਪੋਲੀਐਵ ਸਾਹਿਬ ਦੇ ਥੱਲੇ 1 ਡਾਲਰ ਖਰਚਣਾ ਚਾਹੂਗਾ, ਉਹਨਾਂ ਨੇ 1 ਡਾਲਰ ਦੀ ਸੇਵਿੰਗ ਲੱਭਣੀ ਪੈਣੀ ਆ। ਉਹਦੇ ਨਾਲ ਇਨਫਲੇਸ਼ਨ ਤੇ ਇੰਟਰਸਟ ਰੇਟਸ ਬਰਾਬਰ ਇੱਥੇ ਲੋ ਰਹਿਣਗੇ। ਔਨ ਟਾਪ ਆਫ that, ਜਿਹੜੀ ਸਾਡੀ ਇਮੀਗ੍ਰੇਸ਼ਨ ਪਾਲਿਸੀ ਆ, ਉਹਦੇ ਕਰਕੇ ਜਿਹੜਾ ਬੋਝ ਪਿਆ ਜਾਂ ਕਹਿ ਲਓ ਵੀ ਪ੍ਰੈਸ਼ਰ ਜਿੰਨਾ ਆ ਹਾਊਸਿੰਗ ਤੇ, ਉਹ ਘਟ ਜਾਊਗਾ। ਐਂਡ ਜਦੋਂ ਅਸੀਂ ਜਿਹੜੇ ਨਵੇਂ ਘਰ ਆ, ਅਸੀਂ 1.3 ਮਿਲੀਅਨ ਡਾਲਰ ਤੋਂ ਘੱਟ ਜਿਹੜੇ ਨਵੇਂ ਘਰ ਬਣਦੇ ਆ, ਉਹਨਾਂ ਤੇ GST ਮਾਫੀ ਕਰਾਂਗੇ।
ਜੀ, ਉਹ ਤਾਂ
ਮਾਫ ਕਰਕੇ ਇੱਕ ਬੇਸਿਕਲੀ 50 30,000 ਨਵੇਂ ਘਰ ਬਣਨਗੇ ਮਾਰਕੀਟ ਦੇ ਵਿੱਚ, and on top of that ਘਰ ਦੀ ਕਾਸਟ ਘਟ ਜੂਗੀ, your mortgage cost will be less. So right away ਹੋਰ ਘਰ ਮਾਰਕੀਟ ਦੇ ਵਿੱਚ ਆ ਸਕਦੇ ਆ। ਜਿਹੜੀਆਂ ਮਿਊਨਿਸਪੈਲਿਟੀਜ਼ ਆ, ਪਿਛਲੇ 10 ਸਾਲ ਤੋਂ ਲਿਬਰਲਸ ਨੇ millions and billions of dollars ਉਹਨਾਂ ਨੂੰ ਦਿੱਤੇ ਆ, ਪਰ ਉਹਨਾਂ ਨੇ ਘਰ ਨਹੀਂ ਬਣਾਏ। ਐਕਚੁਅਲੀ ਹੋਰ ਬਿਊਰੋਕ੍ਰੇਸੀਜ਼ ਕ੍ਰੀਏਟ ਕੀਤੇ ਆ ਉਹਨਾਂ ਨੇ। ਤਾਂ ਹੀ ਸਾਡੇ ਜਿਹੜੇ ਹਾਊਸਿੰਗ ਲੈਵਲਸ ਆ, 1970s levels ਤੇ ਆ। ਅਸੀਂ ਮਿਊਨਿਸਪੈਲਿਟੀਜ਼ ਨੂੰ ਇੱਕ ਕਰਦੇ ਆ, ਬੇਸਿਕਲੀ ਇਨਸੈਂਟੀਵਾਈਜ਼ ਕਰ ਰਹੇ ਆ ਵੀ ਆਪਣੇ ਪਰਮਿਟਸ 15% ਵਧਾਓ। ਜੇ ਨਹੀਂ ਵਧਾਉਂਦੇ, ਉਹਨਾਂ ਦੀ ਇਨਫਰਾਸਟ੍ਰਕਚਰ ਡਾਲਰਸ ਅਸੀਂ ਰੋਕਾਂਗੇ ਜਿੰਨਾ ਚਿਰ ਉਹ ਟਾਰਗੇਟ ਨਹੀਂ ਮੀਟ ਕਰਦੇ।
ਬਿਲਕੁਲ।
ਦੋ ਸਵਾਲ ਤੁਹਾਨੂੰ ਹੋਰ ਪੁੱਛਾਂਗੇ ਹੱਲਨ ਸਾਹਿਬ। ਇੱਕ ਤਾਂ ਰੀਸੈਂਟਲੀ ਜਗਮੀਤ ਸਿੰਘ ਸਾਹਿਬ ਨੇ ਕਿਹਾ, ਐਨਡੀਪੀ ਲੀਡਰ ਜਗਮੀਤ ਸਿੰਘ ਨੇ, ਕਿ ਦੋਨੇ ਸਰਕਾਰਾਂ ਨੂੰ ਜਾਂ ਦੋਨੇ ਪਾਰਟੀਆਂ ਨੂੰ ਇੱਕ ਕਿਹਾ ਕਿ ਜਿਹੜਾ ਤੁਸੀਂ ਕੈਪੀਟਲ ਗੇਨ ਟੈਕਸ ਖਤਮ ਕਰਨ ਦੀ ਗੱਲ ਕਰਦੇ ਹੋ, ਇਹ ਨਹੀਂ ਹੋਣਾ ਚਾਹੀਦਾ। ਸੋ ਤੁਹਾਡਾ ਉੱਤੇ ਕੀ ਕਹਿਣਾ ਜੀ? ਉਹ ਕਹਿੰਦੇ ਨੇ ਬਹੁਤ ਨੁਕਸਾਨ ਹੋਰ ਹੋ ਜਾਣਾ ਜੀ, 19 ਬਿਲੀਅਨ ਡਾਲਰ ਦਾ ਹਿਸਾਬ ਕੱਢਿਆ ਉਹਨਾਂ ਨੇ।
ਸਿਰਫ ਕੰਜ਼ਰਵੇਟਿਵ ਪਾਰਟੀ ਸੀਗੀ ਜਿਹੜੀ ਸ਼ੁਰੂ ਤੋਂ ਅਸੀਂ we were against the capital gains tax hike. ਇਹ ਯਾਦ ਰੱਖਣਾ ਚਾਹੀਦਾ, ਲਿਬਰਲਸ ਹੀ ਲੈ ਕੇ ਆਏ ਆ। ਜਦੋਂ ਮਾਰਕ ਕਾਰਨੀ ਉਹਨਾਂ ਦਾ ਇਕਨੋਮਿਕ ਐਡਵਾਈਜ਼ਰ ਸੀਗਾ, ਉਹ ਹੀ ਲੈ ਕੇ ਆਇਆ। ਹੁਣ ਵੋਟ ਅਗੇਨ ਵੋਟਾਂ ਦੇ ਚੱਕਰਾਂ 'ਚ ਹੁਣ ਕਹਿ ਰਿਹਾ ਉਹਨਾਂ ਨੇ ਨਹੀਂ ਲਾਉਣਾ। So we are the only party, ਮੈਂ ਐਕਚੁਅਲੀ ਆਪ ਟੂਰ ਕੀਤਾ ਆ ਇਨ ਕੈਨੇਡਾ ਪਿਛਲੇ ਸਾਲ ਜਦੋਂ ਇਹਨਾਂ ਨੇ ਇੰਟਰੋਡਿਊਸ ਕੀਤਾ। ਬਿਜ਼ਨੈਸਸ ਵੀ ਤੰਗ ਸੀਗੇ, ਲੋਕੀ ਵੀ ਤੰਗ ਹੈ। ਦੇਖੋ, ਜਿਹੜੇ ਬੰਦੇ ਇੱਥੇ ਆਏ ਆ ਜਾਂ ਇੱਥੇ ਰਹਿ ਰਹੇ ਨੇ ਬਹੁਤ ਚਿਰਾਂ ਦੇ, ਉਹਨਾਂ ਨੇ ਸ਼ਾਇਦ ਇੱਕ ਰੈਂਟਲ ਪ੍ਰਾਪਰਟੀ ਲਈ ਹੋਈ ਆ। ਉਹ ਤਾਂ ਹੀ ਲਈ ਆ ਵੀ ਬੱਚਿਆਂ ਨੂੰ ਪੜਾਉਣ ਲਈ, ਫਿਰ ਐਂਡ ਆਫ the ਡੇ ਉਹ ਰਿਟਾਇਰਮੈਂਟ ਲਈ ਰੱਖਦੇ ਹੁੰਦੇ ਆ। ਤੇ ਇਹ ਕੀ ਕਰ ਰਹੇ ਆ, ਉਹ ਜਿਹੜੀ ਮਿਹਨਤ ਆ, ਉਹਦੇ ਨਾਲ ਜਿਹੜੀ ਮਿਹਨਤ ਨਾਲ ਉਹ ਬਾਈ ਕੀਤੀ ਗਈ ਆ, ਉਹਨੂੰ ਪਨਿਸ਼ ਕਰ ਰਹੇ ਆ। ਸੋ ਸਾਡਾ ਸ਼ੁਰੂ ਤੋਂ ਹੀ ਆ ਵੀ ਅਸੀਂ ਕੈਪੀਟਲ ਗੇਨਸ ਟੈਕਸ ਨਹੀਂ ਨਹੀਂ ਰੱਖਾਂਗੇ।
ਨਹੀਂ ਰੱਖਾਂਗੇ। ਠੀਕ ਹੈ।
ਐਂਡ ਜਿਹੜੀ ਵੀ ਜੇ ਕੋਈ ਵੀ ਆਪਣਾ ਪ੍ਰਾਪਰਟੀ ਵੇਚ ਕੇ ਰੀਇਨਵੈਸਟ ਕੈਨੇਡਾ ਦੇ ਵਿੱਚ ਕਰਦਾ, ਉਹਨਾਂ ਦੀ ਕੈਪੀਟਲ ਗੇਨਸ ਟੈਕਸ ਜਿਹੜੀ ਹੈਗੀ ਆ ਤੇ ਜਿਹੜਾ ਵੀ ਰੇਟ ਆ, ਉਹ ਡਿਫਰ ਕਰਾਂਗੇ ਤਾਂ ਕਿ ਵੀ ਉਹ ਰੀਇਨਵੈਸਟ ਕਰਨ ਕੈਨੇਡਾ It should be in Canada.
ਕੈਨੇਡਾ ਦੇ ਵਿੱਚ ਹੀ ਕਰਨ। Nice.
We are the only party that does, and actually ਉਹਨੂੰ ਹਟਾਉਣ ਦੇ ਵਿੱਚ ਐਕਚੁਅਲੀ ਕੈਨੇਡਾ ਦੀ ਜੀਡੀਪੀ ਨੂੰ ਜਾਂ ਕਹ ਲਓ ਇਕਨੋਮੀ ਨੂੰ ਬੂਸਟ ਆਊਗਾ ਨਾ, ਕੋਈ ਨੁਕਸਾਨ ਨਹੀਂ ਹੋਣਾ, ਬੂਸਟ ਆਊਗਾ।
ਜੀ, ਤੇ ਜਿਹੜੇ ਫਾਰਮਾ ਕੇਅਰ ਔਰ ਡੈਂਟਲ ਕੇਅਰ ਦੀ ਗੱਲ ਹੋ ਰਹੀ ਹੈ ਜਾਂ ਜਿਹੜੇ ਲਾਗੂ ਹੋਣੇ ਸ਼ੁਰੂ ਹੋਏ ਨੇ, ਉਹ ਰੱਖੇ ਜਾਣਗੇ ਜਾਂ ਉੱਤੇ ਕੰਮ ਕੁਝ ਹੋਰ?
We are going to keep dental care and child care.
Okay, ਠੀਕ ਹੈ ਜੀ। ਸੋ ਇਹ ਸਾਰੇ ਜਿਹੜੇ ਸਵਾਲ ਨੇ, ਮੈਨੂੰ ਲੱਗਦਾ ਹੈ ਕਿ ਇਹ ਉਹ ਸਵਾਲ ਨੇ ਹੱਲਨ ਸਾਹਿਬ, ਜਿਹੜਾ ਕਿ ਜਦੋਂ ਤੁਸੀਂ ਡੋਰ ਤੇ ਪਹੁੰਚਦੇ ਹੋ, ਮੈਨੂੰ ਆਮ ਸ਼ੋਰ ਜਿਵੇਂ ਅਫੋਰਡੇਬਿਲਿਟੀ ਤੋਂ ਸ਼ੁਰੂ ਹੋਏ ਤੇ ਕਈ ਜਿਹੜੇ ਹੋਰ ਸਵਾਲ ਨੇ ਜਿਹੜੇ ਕਿ ਪੁੱਛਣੇ ਚਾਹੀਦੇ ਸੀਗੇ। ਇੱਕ ਆਖਰੀ ਜਿਹੜਾ ਇੱਕ ਵਾਰ ਕੀਤਾ ਗਿਆ, ਇਲਜ਼ਾਮ ਲਾਇਆ ਗਿਆ ਆਪੋਜੀਸ਼ਨ ਵੱਲੋਂ, ਕਹਿੰਦੇ ਕਿ voting Conservative is like voting Trump. ਸੋ ਕਿਉਂਕਿ ਉਹ ਟਰੰਪ ਦੇ ਕਹਿੰਦੇ ਤੁਸੀਂ ਬਿਲਕੁਲ ਉਹਦੇ ਤੇ ਚੱਲ ਰਹੇ ਹੋ, ਇਹ ਆਪੋਜੀਸ਼ਨ ਦਾ ਕਹਿਣਾ। ਸੋ ਉਹਨਾਂ ਨੂੰ ਤੁਸੀਂ ਕੀ ਕਹੋਗੇ ਕਿ ਇਹ ਉਹ ਸਹੀ ਕਹਿ ਰਹੇ ਨੇ ਜਾਂ ਉਹ ਜਿਹੜੇ ਪਾਲਿਸੀਜ਼ ਨੇ ਉਹਦੇ ਵਿੱਚ ਕਿੱਥੇ ਡਿਫਰੈਂਸ ਆ?
ਬਿਲਕੁਲ ਸਹੀ ਨਹੀਂ ਕਹਿ ਰਹੇ ਉਹ, ਬਸ ਫੀਅਰ ਮੌਂਗਰਿੰਗ ਆ। ਜੇ ਮੈਂ ਪ੍ਰੈਜ਼ੀਡੈਂਟ ਟਰੰਪ ਦੀ ਗੱਲ ਵੀ ਕਰਾਂ, ਉਹਨਾਂ ਨੇ ਆਪ ਕਿਹਾ ਵੀ ਜਿਹੜੇ ਪੀਅਰ ਪੋਲੀਐਵ ਆ, ਉਹ ਮੇਰਾ ਬੰਦਾ ਨਹੀਂਗਾ, ਮੈਗਾ ਬੰਦਾ ਨਹੀਂ, ਵੀ ਮੇਕ ਅਮਰੀਕਾ ਗ੍ਰੇਟ ਵਾਲਾ ਬੰਦਾ ਨਹੀਂਗਾ। ਤਾਂ ਹੀ ਉਹ ਚਾਹੁੰਦੇ ਆ ਵੀ ਮਾਰਕ ਕਾਰਨੀ ਆਵੇ। ਮਾਰਕ ਕਾਰਨੀ ਵੀਕ ਆ, ਬਹੁਤ ਜ਼ਿਆਦਾ ਵੀਕ ਆ ਲੀਡਰ। ਉਹਨੂੰ ਪਤਾ ਵੀ ਉਹ ਉਹਨੂੰ ਚਲਾ ਸਕਦਾ। They don't want Pierre Poilievre because Pierre Poilievre ਇੱਕ ਸਟਰੋਂਗ ਲੀਡਰ ਨੇ ਜਿਹਦੇ ਕੋਲ ਬ੍ਰੇਨਸ ਤੇ ਬੈਕਬੋਨ ਆ। ਉਹਨਾਂ ਨੇ ਸਾਡੀ ਇਕਨੋਮੀ ਤੇ ਬੂਸਟ ਕਰਨਾ। ਪਲਾਨ ਹੀ ਸਾਡਾ ਕੈਨੇਡਾ ਪਹਿਲਾਂ ਦਾ ਪਲਾਨ ਆ, ਕੈਨੇਡਾ ਫਰਸਟ ਪਲਾਨ। ਅਸੀਂ ਹਮੇਸ਼ਾ ਕੈਨੇਡਾ ਤੇ ਕੈਨੇਡੀਅਨਸ ਨੂੰ ਪਹਿਲਾਂ ਰੱਖਾਂਗੇ। ਜੋ ਵੀ ਡਿਸੀਜਨਸ ਬਣਦੇ ਆ, ਜਿੱਥੇ ਵੀ ਪੈਸੇ ਲਾਉਣੇ ਆ, they need to be in the benefit of Canadians, as opposed to ਜਿਹੜੇ ਲਿਬਰਲਸ ਦਾ ਅਸੀਂ ਪਿਛਲੇ 10 ਸਾਲ ਤੋਂ ਦੇਖ ਰਹੇ ਹਾਂ, ਕਿਤੇ ਇੱਥੇ ਪੈਸੇ ਭੇਜਦੇ ਆ, ਉੱਥੇ ਭੇਜਦੇ ਆ, millions and billions of dollars, ਤੇ ਜਿੰਨੇ ਸਕੈਂਡਲਸ ਨਿਕਲੇ ਆ। ਇਨ ਫੈਕਟ ਜਿੱਥੇ ਸਾਡੀ ਡਿਬੇਟ ਹੋਣੀ ਚਾਹੀਦੀ ਆ, ਹੁਣ ਕਈ ਕੈਂਡੀਡੇਟਸ ਲਿਬਰਲਸ ਦੇ ਕਹਿੰਦੇ ਆ ਵੀ ਡਿਬੇਟ ਕਰੋ, ਡਿਬੇਟ ਕਰੋ। ਜਿੱਥੇ ਡਿਬੇਟ ਹੁੰਦੀ ਆ ਆਟਵਾ ਦੇ ਵਿੱਚ, ਇਹਨਾਂ ਨੇ ਤਾਂ ਸ਼ਟ ਡਾਊਨ ਕਰਤਾ।
ਸ਼ਟ ਡਾਊਨ ਤਾਂ ਹੀ ਕੀਤਾ because ਇਹਨਾਂ ਦੇ ਸਕੈਂਡਲਸ ਬਹੁਤ ਜ਼ਿਆਦਾ ਚੱਲ ਰਹੇ ਆ। ਹੁਣ ਜਦੋਂ ਪਾਰਲੀਮੈਂਟ ਦੁਬਾਰਾ ਖੁੱਲੂਗੀ, ਜਿਹੜਾ ਵੱਡਾ ਸਕੈਂਡਲ ਗ੍ਰੀਨ ਸਲੱਸ਼ ਫੰਡ ਦਾ ਸਕੈਂਡਲ ਚੱਲ ਰਿਹਾ, ਉਹ ਹਜੇ ਚੱਲੂਗਾ, ਹਜੇ ਉਹ ਕਿਤੇ ਗਿਆ ਹੀ ਨਹੀਂ। ਸੋ ਕੋਈ ਦੇਖੋ, ਇਹਨਾਂ ਦੇ ਸਕੈਂਡਲਸ ਕਰਕੇ ਕੋਈ ਬਿਲਸ ਨਹੀਂ ਪਾਸ ਹੋ ਰਹੇ ਪਾਰਲੀਮੈਂਟ ਦੇ ਵਿੱਚ। ਜੇ ਦੁਬਾਰਾ ਇਲੈਕਟ ਹੋ ਗਏ, you can expect more scandals, you can expect more corruption, ਤੇ ਜਿਹੜੇ ਕੈਨੇਡੀਅਨਸ ਆ ਉਹ ਹੋਰ ਵੀ ਸਫਰ ਕਰਨਗੇ।
ਲਓ ਜੀ, ਬਹੁਤ ਸਿੱਧੇ ਤਰੀਕੇ ਦੇ ਨਾਲ, ਜਿਵੇਂ ਅਸੀਂ ਪ੍ਰੋਗਰਾਮ ਦੇ ਵਿੱਚ ਕਹਿੰਦੇ ਆ ਸਿੱਧੀ ਗੱਲ, ਇਹ ਜਿਹੜੀ ਸਿੱਧੀ ਗੱਲ ਹੈ ਜਸਰਾਜ ਸਿੰਘ ਹੱਲਨ ਸਾਹਿਬ ਦੇ ਨਾਲ ਅਸੀਂ ਕੀਤੀ ਹੈ ਜੀ। ਬਹੁਤ ਸਾਰੇ ਕੰਸਰਨਸ ਜਿਹੜੇ ਨੇ ਭਾਜੀ ਸਾਡੇ ਕੋਲ ਪਹੁੰਚਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਤੁਹਾਡੇ ਤੋਂ ਸਾਰਿਆਂ ਨੂੰ ਸਵਾਲ ਪੁੱਛਾਂਗੇ। ਸੋ ਇਹ ਜਿਹੜੇ ਸਵਾਲ ਨੇ, ਇਹ ਜਨਤਾ ਦੇ ਸਵਾਲ ਨੇ ਜੋ ਤੁਹਾਡੇ ਤੱਕ ਅਸੀਂ ਪਹੁੰਚਾਏ। ਜਾਂਦੇ ਜਾਂਦੇ ਸਾਰਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਭਾਜੀ?
ਦੇਖੋ, ਇਹ ਜਿਹੜੀ ਇਲੈਕਸ਼ਨ ਆ, ਸਭ ਤੋਂ ਇੰਪੋਰਟੈਂਟ ਇਲੈਕਸ਼ਨ ਆ। ਕੈਨੇਡੀਅਨਸ ਕੋਲ ਕਲੀਅਰ ਕੱਟ ਚੋਇਸ ਆ, ਜਾਂ ਤਾਂ ਉਹ ਇੱਕ ਮਾਰਕ ਕਾਰਨੀ ਨੂੰ ਇਲੈਕਟ ਕਰ ਸਕਦੇ ਆ, ਲਿਬਰਲਸ ਨੂੰ ਰੀ-ਇਲੈਕਟ ਕਰ ਸਕਦੇ ਆ ਚੌਥੇ ਟਰਮ ਲਈ, ਜਿਨ੍ਹਾਂ ਨੇ ਤੁਹਾਡੀ ਹਾਊਸਿੰਗ ਡਬਲ ਕੀਤੀ ਆ, ਕ੍ਰਾਈਮ ਵਧਾਇਆ ਆ, ਕਾਰਬਨ ਟੈਕਸ ਜਿਹੜਾ ਲਾਇਆ ਇਹਨਾਂ ਨੇ ਤੇ ਹੋਰ ਵੀ ਵਧਾਉਣਗੇ, ਤੇ ਇਹੀ ਪ੍ਰੋਮਿਸ ਉਹ ਕਰ ਰਹੇ ਆ ਵੀ ਜਿਹੜੀ ਮਹਿੰਗਾਈ ਆ ਹੋਰ ਵੀ ਮਹਿੰਗੀ ਹੋ ਜਾਣੀ ਆ। ਇਹਨਾਂ ਦੀਆਂ ਪਾਲਿਸੀਜ਼ ਨਾ ਚੇਂਜ ਹੋਈਆਂ, head of the party change ਹੋਇਆ, ਪਰ ਮਿਨਿਸਟਰਸ ਵੀ ਉਹੀ ਆ, ਪਾਲਿਸੀਜ਼ ਉਹੀ ਨੇ। ਸੋ ਉਹ ਇੱਕ ਚੋਇਸ ਆ ਕੈਨੇਡੀਅਨਸ ਦੇ ਸਾਹਮਣੇ, ਜਿਹੜੇ ਈਵਨ ਜਿਹੜੇ ਕ੍ਰਾਈਮ ਆ, ਕ੍ਰਾਈਮ ਹੋਰ ਵੀ ਵੱਧ ਜਾਣਾ ਜਿਸ ਹਿਸਾਬ ਨਾਲ ਇਹਨਾਂ ਦੀ ਆਈਡੀਓਲੋਜੀ ਅਸੀਂ ਆਲਰੇਡੀ ਦੇਖ ਰਹੇ ਹਾਂ ਉਹਦਾ ਇੰਪੈਕਟ ਕੀ ਆ। ਜਾਂ ਇੱਕ common sense Canada first Conservative government Pierre Poilievre ਸਾਹਿਬ ਦੇ ਥੱਲੇ, ਜਿਹੜੇ ਅਸੀਂ ਇਕਨੋਮੀ ਨੂੰ ਬੂਸਟ ਕਰਾਂਗੇ, ਅਸੀਂ ਕਾਰਬਨ ਟੈਕਸ ਨੂੰ ਪੂਰੇ ਦਾ ਪੂਰਾ ਖਤਮ ਕਰਾਂਗੇ, ਸਖਤੀ ਲਿਆਵਾਂਗੇ ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਜਿੱਦਾਂ ਪਹਿਲਾਂ ਹੁੰਦਾ ਸੀ ਕੰਜ਼ਰਵੇਟਿਵ ਸਰਕਾਰ ਦੇ ਥੱਲੇ। ਅਸੀਂ ਇਹ ਚਾਹੁੰਦੇ ਆ ਵੀ ਉਹੀ ਕੈਨੇਡਾ ਹੋਵੇ, ਅਸੀਂ ਵਾਪਸ ਉਹੀ ਕੈਨੇਡਾ ਲੈ ਕੇ ਆਈਏ ਵੀ ਤੁਹਾਡੀ ਮਿਹਨਤ ਦੇ ਨਾਲ ਇੱਕ ਤੁਹਾਨੂੰ ਵਧੀਆ ਪੇਚੈਕ ਮਿਲ ਸਕੇ, ਜਿਹਦੇ ਵਿੱਚ ਲੋ ਟੈਕਸਸ ਹੋਣ, ਜਿਹਦੇ ਨਾਲ ਤੁਸੀਂ ਵਧੀਆ ਹਾਊਸਿੰਗ ਅਫੋਰਡ ਕਰ ਸਕੋ, ਅਫੋਰਡੇਬਲ ਗਰੋਸਰੀਜ਼, ਸੇਫ ਨੇਬਰਹੁੱਡਸ ਦੇ ਵਿੱਚ। ਉਹੀ ਕੈਨੇਡਾ ਜਿਹੜਾ ਅਸੀਂ ਸਾਰੇ ਪਿੱਛੋਂ ਛੱਡ ਕੇ ਇੱਥੇ ਆਏ ਆ ਇੱਕ ਕੈਨੇਡੀਅਨ ਪ੍ਰੋਮਿਸ ਲਈ, ਕੈਨੇਡੀਅਨ ਡ੍ਰੀਮ ਲਈ, ਉਹ ਕੈਨੇਡੀਅਨ ਡ੍ਰੀਮ ਨੂੰ ਅਸੀਂ ਵਾਪਸ ਲੈ ਕੇ ਆਉਣਾ ਚਾਹੁੰਦੇ ਆ।
Thank you so much ਭਾਜੀ, ਤੁਸੀਂ ਆਪਣਾ ਜਿਹੜਾ ਕੀਮਤੀ ਸਮਾਂ ਉਹ ਕੱਢਿਆ ਔਰ ਬਹੁਤ ਵਧੀਆ ਤਰੀਕੇ ਨਾਲ ਜਵਾਬ ਦਿੱਤੇ। ਹੁਣ ਦੇਖਦੇ ਹਾਂ ਜੀ, ਕਿਉਂਕਿ ਜਿਹੜੀ ਤੁਹਾਡੀ ਮਿਹਨਤ ਹੈ, ਮੈਨੂੰ ਲੱਗਦਾ ਕਿ ਅਸੀਂ ਜਦੋਂ ਵੀ ਇਹਨਾਂ ਦੇ ਪ੍ਰੋਫਾਈਲ ਤੇ ਜਾਂਦੇ ਹਾਂ ਤੇ ਸਿਟੀ ਚੇਂਜ ਹੋਈ ਹੁੰਦੀ ਹੈ, ਰਾਈਡਿੰਗਸ ਚੇਂਜ ਹੋਈਆਂ ਹੁੰਦੀਆਂ ਨੇ ਔਰ ਹਰ ਜਗ੍ਹਾ ਐਕਟਿਵਲੀ ਇਹ ਪਹੁੰਚਦੇ ਨੇ। So he is very active. ਔਰ ਜੇ ਤੁਹਾਨੂੰ ਲੱਗਦਾ ਕਿ ਕੋਈ ਸਵਾਲ ਪੁੱਛਿਆ ਜਾਵੇ ਇਹਨਾਂ ਤੋਂ, ਤੁਸੀਂ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਪੁੱਛੋ। ਜੇ ਲਾਈਵ ਸਟ੍ਰੀਮਸ ਤੇ ਪ੍ਰੋਗਰਾਮ ਦੇਖ ਰਹੇ ਹੋ ਐਪਲ, ਐਂਡਰੋਇਡ ਜਾਂ IPTV ਤੇ, ਤੇ ਸਾਨੂੰ ਤੁਸੀਂ WhatsApp ਕਰੋ, ਅਸੀਂ ਜ਼ਰੂਰ ਇਹਨਾਂ ਦੇ ਆਫਿਸ ਤੱਕ ਦੁਬਾਰਾ ਤੁਹਾਡਾ ਕੰਸਰਨ ਜਿਹੜਾ ਹੈ ਅਸੀਂ ਭੇਜਾਂਗੇ। ਕੁਝ ਦਿਨ ਰਹਿ ਗਏ ਨੇ ਜੀ, ਇਹੀ ਕਹਾਂਗੇ ਭਾਜੀ, ਮੈਂ ਜਿਵੇਂ ਕਹਿੰਦਾ ਹੁੰਦਾ, ਵੋਟ ਜ਼ਰੂਰ ਪਾਓ। ਆਪਣਾ ਵੋਟ ਨੂੰ ਇਹ ਨਾ ਸੋਚਿਓ ਕਿ ਪਾਣਾ ਹੈ, ਨਹੀਂ ਪਾਣਾ, ਕਰੀਏ ਕੀ ਕਰੀਏ, ਵੋਟ ਜ਼ਰੂਰ ਪਾਓ। ਇਹ ਪ੍ਰੋਗਰਾਮ ਹੀ ਤੁਹਾਡੇ ਲਈ ਤਾਂ ਹੀ ਅਸੀਂ ਸ਼ੁਰੂ ਕੀਤਾ, ਸੋ that ਕਿ ਤੁਹਾਡੇ ਤੱਕ ਜਿਹੜਾ ਹੈ ਮੈਸੇਜ ਲਾਊਡ ਐਂਡ ਕਲੀਅਰ ਪਹੁੰਚੇ। ਹੱਲਨ ਸਾਹਿਬ ਦੀ ਜਿਹੜੀ ਆਵਾਜ਼ ਹੈ ਤੁਹਾਡੇ ਤੱਕ ਅਸੀਂ ਪਹੁੰਚਾਈ ਹੈ। ਹੁਣ ਤੁਸੀਂ ਸੋਚ ਸਮਝ ਕੇ ਜਿਹੜਾ ਆਪਣਾ ਵੋਟ ਹੈ ਕਿਹਨੂੰ ਪਾਣਾ ਹੈ, ਸਾਰਾ ਕੁਝ ਤੁਸੀਂ ਦੇਖ ਸਮਝ ਕੇ ਤੁਸੀਂ ਆਪਣਾ ਵੋਟ ਪਾ ਦੇਣਾ ਹੈ ਜੀ। ਅਗਲੇ ਪ੍ਰੋਗਰਾਮ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਦੇਖਦੇ ਰਹੋ BTV Broadcasting. Always be positive, be yourself.